ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਕਿਸੇ ਨੂੰ ਅੱਜਕੱਲ ਸ਼ਾਰਟ ਟੈਂਪਰਡ ਨੇ, ਐਂਗਰ ਇਸ਼ੂਜ਼ ਰਹਿੰਦੇ ਨੇ।
ਬੱਚਿਆਂ ਦੀ ਮੋਬਾਈਲ ਦੇ ਉੱਤੇ ਡਿਪੈਂਡੈਂਸੀ ਬਹੁਤ ਜ਼ਿਆਦਾ ਹੈ ਔਰ ਇਹਦਾ ਇੱਕ ਰੀਜ਼ਨ ਇਹ ਹੈ ਵੀ ਬੱਚਾ ਆਪਣੀ ਗੱਲ ਕਿਹਦੇ ਨਾਲ ਕਰੇ? ਮਾਂ-ਬਾਪ ਬਹੁਤ ਜ਼ਿਆਦਾ ਬਿਜ਼ੀ ਨੇ, ਮਾਂ ਨੇ ਸ਼ਾਮ ਨੂੰ ਕਿੱਟੀ ਜਾਣਾ, ਬਾਪ ਨੇ ਸਾਰਾ ਦਿਨ ਬਿਜ਼ੀ ਰਹਿਣਾ। ਜੋ ਚਾਈਲਡਹੁੱਡ ਟਰਾਮਾ, ਚਾਈਲਡਹੁੱਡ ਕਨਫਲਿਕਟਸ ਨੇ, ਪੇਰੈਂਟਸ ਦੇ ਨਾਲ ਐਂਗਰ ਇਸ਼ੂਜ਼ ਨੇ, ਇਹ ਬੜੇ ਹੋ ਕੇ ਸਾਈਕੈਟਰੀ ਡਿਸਆਰਡਰ ਦਾ ਰੂਪ ਬਣਦੇ ਨੇ। ਅਗਰ ਇੱਕ ਮਾਂ ਜਾਂ ਬਾਪ ਖੁਦ ਫੋਨ ਚਲਾ ਰਿਹਾ ਹੈ, ਉਹ ਆਪਣੇ ਬੱਚੇ ਨੂੰ ਕਿਵੇਂ ਮਨਾ ਕਰ ਸਕਦਾ ਫੋਨ ਤੋਂ ਚਲਾਉਣ ਤੋਂ? ਅਗਰ ਤੁਸੀਂ ਕੋਈ ਮਾਂ-ਬਾਪ ਕਿਸੇ ਦੇ ਅੱਗੇ ਬੋਲ ਪੈਂਦਾ ਜਾਂ ਡਾਂਟ ਦਿੰਦਾ, ਤਾਂ ਬੱਚਿਆਂ ਨੂੰ ਕਹਿੰਦਾ ਵੀ ਮੈਨੂੰ ਤੁਸੀਂ ਕਿਸੇ ਦੇ ਅੱਗੇ ਕਿਉਂ ਡਾਂਟਿਆ, ਮੈਨੂੰ ਕਿਸੇ ਨਾਲ ਕਿਉਂ ਕੰਪੇਅਰ ਕੀਤਾ? ਤਾਂ ਇਹ ਸਾਰੀ ਚੀਜ਼ਾਂ ਜਿਹੜੀਆਂ ਐਂਗਰ ਇਸ਼ੂਜ਼ ਦਾ ਕਾਰਨ ਬਣ ਰਹੀਆਂ। ਹਰ ਮਾਂ-ਬਾਪ ਚਾਹੁੰਦਾ ਜੀ ਮੇਰਾ ਬੱਚਾ ਟੌਪ ਕਰੇ, ਕਿਸੇ ਨੇ ਤਾਂ ਸੈਕਿੰਡ ਵੀ ਆਣਾ, ਕਿਸੇ ਨੇ ਥਰਡ ਵੀ ਆਣਾ। ਹਰ ਬੱਚਾ ਡਾਕਟਰ ਨਹੀਂ ਬਣ ਸਕਦਾ, ਹਰ ਬੱਚਾ ਨੇ ਇੰਜੀਨੀਅਰ ਨਹੀਂ ਬਣ ਸਕਦਾ। ਹਰ ਬੰਦੇ ਦੇ ਅੰਦਰ ਇੱਕ ਯੂਨੀਕ ਕਰੈਕਟਰ ਹੈ, ਪੇਰੈਂਟਸ ਨੂੰ ਉਸ ਕਰੈਕਟਰ ਨੂੰ ਪਛਾਣਨ ਦੀ ਲੋੜ ਹੈ। ਫੋਨ ਚਲਾਵਾਂਗੇ ਆਪਾਂ, ਆਪਣੇ ਬੱਚੇ ਨੂੰ ਮਨਾ ਨਹੀਂ ਕਰ ਸਕਦੇ। ਅਗਰ ਉਹੀ ਟਾਈਮ ਆਪਾਂ ਨੇ ਬੱਚੇ ਤੇ ਸਪੈਂਡ ਕਰਾਂਗੇ ਤਾਂ ਆਊਟਕਮ ਬਹੁਤ ਅੱਛੀ ਆਏਗੀ। ਜਦ ਤੱਕ ਮਾਂ-ਬਾਪ ਇੱਕ ਅੱਛਾ ਰੋਲ ਮਾਡਲ ਨਹੀਂ ਬਣਨਗੇ, ਬੱਚੇ ਦੀ ਪਰਸਨੈਲਿਟੀ ਕਦੀ ਵੀ ਡਿਵੈਲਪ ਨਹੀਂ ਹੋ ਪਾਊਗੀ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਸੋ ਅੱਜ ਕੱਲ ਸਭ ਤੋਂ ਜ਼ਿਆਦਾ ਪ੍ਰੋਬਲਮ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹੀ ਆਂਦੀ ਹੈ ਕਿ ਬੱਚੇ ਜਾਂ ਵੱਡੇ ਪਰੇਸ਼ਾਨ ਰਹਿੰਦੇ ਨੇ। ਪਰੇਸ਼ਾਨ ਹੋਣ ਤੋਂ ਬਾਅਦ ਛੋਟਾ ਹਰ ਸਟੇਜਿਸ ਦੇ ਵਿੱਚ ਅੱਗੇ ਜਾ ਕੇ ਡਿਪਰੈਸ਼ਨ ਤੱਕ ਦਾ ਸ਼ਿਕਾਰ ਹੋ ਜਾਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਇਹ ਕਿਉਂ ਹੁੰਦਾ ਹੈ ਤੇ ਕਿੱਦਾਂ ਹੁੰਦਾ ਹੈ? ਕਿਉਂਕਿ ਛੋਟੇ ਸਟੇਜ ਤੋਂ ਲੈ ਕੇ ਅੱਗੇ ਸਟੇਜ ਤੱਕ ਜਾਣ ਤੱਕ ਬਹੁਤ ਸਾਰੇ ਪ੍ਰੋਸੀਜਰ ਜੁੜੇ ਹੁੰਦੇ ਨੇ, ਪਰ ਇਸ ਦੀ ਜਾਣਕਾਰੀ ਸਾਨੂੰ ਨਹੀਂ ਹੁੰਦੀ ਤਾਂ ਅਸੀਂ ਦਿਮਾਗ ਦੇ ਡਾਕਟਰ ਕੋਲ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਡਰਦੇ ਵੀ ਹਾਂ। ਪਰ ਜੇ ਗੱਲ ਕਰੀਏ, ਸਾਈਕੈਟ੍ਰਿਸਟ ਕੋਲ ਜਾਣਾ ਕੋਈ ਅ, ਬਹੁਤ ਔਕਵਰਡ ਗੱਲ ਨਹੀਂ ਹੈ, ਤੁਸੀਂ ਜਾ ਸਕਦੇ ਹੋ। ਬਟ ਜੇ ਅੱਜ ਤੁਹਾਨੂੰ ਲੈ ਕੇ ਆਏ ਹਾਂ ਤੁਹਾਡੇ ਪ੍ਰੋਬਲਮਸ ਦੇ ਸੋਲੂਸ਼ਨ ਲੈਣ ਲਈ, ਜੋ ਪ੍ਰੋਬਲਮਸ ਅਕਸਰ ਸਾਨੂੰ ਹਰ ਕਿਸੇ ਦੇ ਘਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਜੇ ਗੱਲ ਕਰੀਏ ਤਾਂ ਡਿਪਰੈਸ਼ਨ ਵਰਗੀ ਪ੍ਰੋਬਲਮ ਤੋਂ ਲੈ ਕੇ ਐਂਜ਼ਾਈਟੀ ਇਸ਼ੂਜ਼, ਐਂਗਰ ਇਸ਼ੂਜ਼ ਅੱਜਕੱਲ ਹਰ ਘਰ ਦੇ ਵਿੱਚ ਨਜ਼ਰ ਆਉਂਦੇ ਨੇ। ਪਰ ਅਸੀਂ ਡਾਕਟਰ ਸਾਹਿਬ ਕੋਲ ਮੌਜੂਦ ਹਾਂ। ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਰੁਪੇਸ਼ ਚੌਧਰੀ, ਜੋ ਅਰੋੜਾ ਨਿਊਰੋ ਸੈਂਟਰ ਦੇ ਸੀਨੀਅਰ ਕੰਸਲਟੈਂਟ ਨੇ, ਸਾਈਕੈਟ੍ਰਿਸਟ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਰ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਕਿਹੜੇ ਰਹੀ ਹੈ ਐਂਡ ਐਂਗਰ ਇਸ਼ੂਜ਼ ਬੱਚੇ ਨੂੰ ਕਿੱਦਾਂ ਸ਼ੁਰੂ ਹੁੰਦੇ ਨੇ। ਸੋ ਸਤਿ ਸ਼੍ਰੀ ਅਕਾਲ ਸਰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਮੈਮ ਜੀ।
ਜੀ।
ਹਾਂਜੀ।
ਸਰ, ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਸਵਾਲ ਰਹਿੰਦਾ ਹੈ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਬੱਚਿਆਂ, ਛੋਟੇ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਹਰ ਕਿਸੇ ਨੂੰ ਅੱਜਕੱਲ ਸ਼ਾਰਟ ਟੈਂਪਰਡ ਨੇ, ਐਂਗਰ ਇਸ਼ੂਜ਼ ਰਹਿੰਦੇ ਨੇ।
ਹਾਂਜੀ ਹਾਂਜੀ ਹਾਂ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ।
ਜੀ।
ਅਗਰ ਪਿਛਲੇ ਕੁਝ ਸਮੇਂ ਤੋਂ ਦਿੱਤਾ ਦੇਖਿਆ ਜਾਵੇ ਤਾਂ ਛੋਟੇ ਬੱਚੇ, ਅਡੋਲਸੈਂਟ ਏਜ ਗਰੁੱਪ ਦੇ ਛੋਟੇ ਬੱਚੇ ਵੀ, ਅਡੋਲਸੈਂਟ ਏਜ ਗਰੁੱਪ ਦੇ ਤੇਰਾਂ ਤੋਂ ਪੰਦਰਾਂ ਸਾਲ ਤੇ ਲੈ ਕੇ ਤੇ ਥੋੜੇ ਜਿਹੇ ਲੇਟਰ ਉਮਰ ਦੇ, ਉਹਨਾਂ ਦੇ ਬੱਚਿਆਂ ਦੇ ਵਿੱਚ ਕੰਪੈਰੀਟਿਵਲੀ ਅਗਰ ਐਂਗਰ ਇਸ਼ੂਜ਼ ਦੇਖੀਏ, ਗੁੱਸਾ, ਚਿੜਚਿੜਾਪਨ, ਮਾਰ ਕੁਟਾਈ ਕਰਨਾ, ਮਾਂ-ਬਾਪ ਦੇ ਉਲਟ ਬੋਲਣਾ, ਗਾਲੀ ਗਲੋਚ ਕਰਨਾ, ਚੀਜ਼ਾਂ ਨੂੰ ਤੋੜ ਭੰਨ ਕਰਨਾ, ਰੈਕਲੈਸ ਡਰਾਈਵਿੰਗ ਕਰਨਾ, ਮਤਲਬ ਵੀ ਆਪਾਂ ਕਹਿੰਦੇ ਪੰਜਾਬੀ 'ਚ ਵੀ ਅੰਨ੍ਹੇਵਾਹ ਡਰਾਈਵਿੰਗ ਕਰੀ ਜਾਣਾ, ਦੇਖਣਾ ਵੀ ਨਹੀਂ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਇਸ਼ੂਜ਼ ਬਹੁਤ ਜ਼ਿਆਦਾ ਵੱਧ ਗਏ ਨੇ। ਔਰ ਇਹਦਾ ਇੱਕ ਬਹੁਤ ਬੜਾ ਰੀਜ਼ਨ ਇਹ ਹੈ ਸਭ ਤੋਂ ਵੱਡਾ ਵੀ ਸ਼ਾਇਦ ਆਪਾਂ ਆਪਣੇ ਬੱਚਿਆਂ ਨੂੰ ਟਾਈਮ ਹੀ ਨਹੀਂ ਦੇ ਪਾ ਰਹੇ। ਬੱਚਿਆਂ ਦੀ ਮੋਬਾਈਲ ਦੇ ਉੱਤੇ ਡਿਪੈਂਡੈਂਸੀ ਬਹੁਤ ਜ਼ਿਆਦਾ ਹੈ।
ਜਦੋਂ ਆਪਾਂ ਅਗਰ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਸਾਇੰਟੀਫਿਕਲੀ ਗੱਲ ਕਰੀਏ, ਜਦੋਂ ਬੱਚਾ ਤੇਰਾਂ ਤੋਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਆਉਂਦਾ ਤਾਂ ਬੱਚੇ ਦੀ ਸਟੇਜਿਸ ਆਫ ਡਿਵੈਲਪਮੈਂਟ ਆਉਂਦੇ ਵੀ ਮੈਂ ਕੀ ਹਾਂ, ਹੂ I am.
ਹੂੰ
ਇੱਕ ਥਿਊਰੀ ਹੈ ਜਿਹਦੇ ਵਿੱਚ ਜਦੋਂ ਜਦੋਂ ਬੱਚਾ ਡਿਫਰੈਂਟ ਸਟੇਜਿਸ ਡਿਵੈਲਪ ਕਰਦਾ ਤਾਂ ਤੇਰਾਂ ਤੋਂ ਪੰਦਰਾਂ ਸਾਲ ਹੀ ਬੰਦਾ ਬੱਚਾ ਆਪਣੀ ਆਇਡੈਂਟੀਟੀ ਕ੍ਰਾਈਸਿਸ ਲਈ ਆਇਡੈਂਟੀਫਾਈ ਕਰਦਾ।
ਜੀ,
ਉਹ ਇਹ ਚਾਹੁੰਦਾ ਵੀ ਮੈਨੂੰ ਮੇਰੇ ਬਾਪ ਦੇ ਨਾਮ ਨਾਲ ਨਾ ਜਾਣਿਆ ਜਾਵੇ, ਲੋਕਾਂ ਨੇ ਪੁੱਛਣ ਵੀ ਮੈਂ ਕੀ ਹਾਂ।
ਮੈਂ ਮੈਂ ਜੀ ਬਿਲਕੁਲ।
ਅੱਛਾ, ਅਗਰ ਤੁਸੀਂ ਕੋਈ ਮਾਂ-ਬਾਪ ਕਿਸੇ ਦੇ ਅੱਗੇ ਬੋਲ ਪੈਂਦਾ ਜਾਂ ਡਾਂਟ ਦਿੰਦਾ ਤਾਂ ਬੱਚਿਆਂ ਨੂੰ ਕਹਿੰਦਾ ਵੀ ਮੈਨੂੰ ਤੁਸੀਂ ਕਿਸੇ ਦੇ ਅੱਗੇ ਕਿਉਂ ਡਾਂਟਿਆ, ਮੈਨੂੰ ਕਿਸੇ ਨਾਲ ਕਿਉਂ ਕੰਪੇਅਰ ਕੀਤਾ। ਤਾਂ ਇਹ ਸਾਰੀ ਚੀਜ਼ਾਂ ਜਿਹੜੀਆਂ ਐਂਗਰ ਇਸ਼ੂਜ਼ ਦਾ ਕਾਰਨ ਬਣ ਰਹੀਆਂ।
ਜੀ।
ਔਰ ਇੱਕ ਸਭ ਤੋਂ ਬੜਾ ਜਿਹੜਾ ਰੀਜ਼ਨ ਇਹ ਹੈਗਾ, ਜਿਵੇਂ ਮੈਂ ਤੁਹਾਡੇ ਨਾਲ ਹੁਣੀ ਗੱਲ ਕੀਤੀ ਵੀ ਆਪਾਂ ਟਾਈਮ ਨਹੀਂ ਦੇ ਪਾ ਰਹੇ, ਆਪਾਂ ਬੱਚਿਆਂ ਨੂੰ ਸੁਣਨਾ ਹੀ ਨਹੀਂ ਚਾਹੁੰਦੇ।
ਜੀ। ਹੂੰ
ਮਾਂ-ਬਾਪ ਬਹੁਤ ਜ਼ਿਆਦਾ ਬਿਜ਼ੀ ਨੇ, ਬੜੀ ਮਟੀਰੀਅਲਿਸਟਿਕ ਜ਼ਿੰਦਗੀ ਹੈ। ਮਾਂ ਨੇ ਸ਼ਾਮ ਨੂੰ ਕਿੱਟੀ ਜਾਣਾ, ਬਾਪ ਨੇ ਸਾਰਾ ਦਿਨ ਬਿਜ਼ੀ ਰਹਿਣਾ, ਸ਼ਾਮ ਨੂੰ ਮਾਂ-ਬਾਪ ਨੇ ਪਾਰਟੀ ਤੇ ਜਾਣਾ, ਬੱਚੇ ਨੂੰ ਘਰ ਛੱਡ ਕੇ ਜਾਂਦੇ ਨੇ,
ਮਤਲਬ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਜੇ ਪੇਰੈਂਟਸ ਟਾਈਮ ਨਹੀਂ ਦੇ ਰਹੇ, ਬੱਚਾ ਇਕੱਲਾ ਰਹਿ ਰਿਹਾ, ਤਾਂ ਹੀ ਪ੍ਰੋਬਲਮ ਹੋ ਰਹੀ ਹੈ।
ਤਾਂ ਜ਼ਿਆਦਾਤਰ ਇਸ਼ੂ ਆਉਂਦੇ ਨੇ।
ਜੀ।
ਔਰ ਇਹਦਾ ਇੱਕ ਰੀਜ਼ਨ ਇਹ ਹੈ ਵੀ ਬੱਚਾ ਆਪਣੀ ਗੱਲ ਕਿਹਦੇ ਨਾਲ ਕਰੇ?
ਹੂੰ
ਬੱਚੇ ਨੂੰ ਤਾਂ ਇੱਕ ਸੁਣਨ ਲਈ ਕੰਨ ਚਾਹੀਦੇ ਨੇ, ਕਿਸੇ ਨਾਲ ਗੱਲ ਕਰੇ, ਉਹਦੇ ਅੰਦਰ ਜੋ ਕੁਝ ਹੈ ਉਹਨੂੰ ਗੱਲ ਕਰੇ। ਤੇ ਬਾਪ ਕਹਿੰਦਾ ਮਾਂ ਕੋਲ ਜਾਓ, ਮਾਂ ਕਹਿੰਦੀ ਹੈ ਬਾਪ ਕੋਲ ਜਾਓ, ਦੋਨੋਂ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦੀ ਕੋਸ਼ਿਸ਼ ਕਰਦੇ। ਅਗਰ ਪੁਰਾਣੇ ਟਾਈਮਾਂ 'ਚ ਦੇਖਿਆ ਜਾਵੇ, ਆਪਾਂ ਹੁਣ ਨਿਊਕਲੀਅਰ ਫੈਮਿਲੀ 'ਚ ਰਹਿੰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਤੁਸੀਂ ਜੁਆਇੰਟ ਫੈਮਿਲੀ 'ਚ ਰਹਿੰਦੇ ਹੋ, ਤੁਹਾਡੇ ਚਾਚਾ ਤਾਇਆ, ਤੁਹਾਡੇ ਪਰਿਵਾਰ ਦੇ, ਤੁਹਾਡੇ ਗ੍ਰੈਂਡ ਪੇਰੈਂਟਸ, ਉਹ ਬੱਚੇ ਦੀ ਗੱਲ ਸੁਣਦੇ ਸੀ, ਗੱਲ ਕਰਦੇ, ਉਹਦਾ ਕੋਈ ਸੋਲੂਸ਼ਨ ਲੱਭਦਾ ਸੀ।
ਹੂੰ
ਅੱਛਾ, ਪੇਰੈਂਟਸ ਦੀ ਸਭ ਤੋਂ ਬੜੀ ਸਮੱਸਿਆ ਕੀ ਆਉਂਦੀ ਹੈ? ਅਗਰ ਕੋਈ ਟੀਚਰ, ਸਪੋਜ਼ ਕਰੋ ਪੜ੍ਹਾਈ ਨੂੰ ਲੈ ਕੇ ਕੋਈ ਦਿੱਕਤ ਆ ਗਈ, ਤਾਂ ਉਹ ਚਾਹੁੰਦੇ ਵੀ ਜੋ ਜੋ ਕੁਛ ਹੈ ਨਾ ਵੀ ਅਸੀਂ ਸਕੂਲ ਵਾਲਿਆਂ ਨੂੰ ਪੇ ਕੀਤਾ, ਤਾਂ ਇਹ ਸਕੂਲ ਵਾਲਿਆਂ ਦੀ ਜ਼ਿੰਮੇਵਾਰੀ ਹੈ ਸਾਡੇ ਬੱਚੇ ਨੂੰ ਠੀਕ ਕਰਨਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ
ਟੀਚਰਸ ਦਾ ਕੰਮ ਹੈ ਪੜ੍ਹਾਉਣਾ, ਉਹ ਕਿਸੇ ਹੱਦ ਤੱਕ ਤੁਸੀਂ ਬੱਚੇ ਦੇ ਬਿਹੇਵੀਅਰ ਨੂੰ ਮੋਡੀਫਾਈ ਕਰਦੇ ਹੋ। ਔਰ ਟੀਚਰ ਨਾਲ ਇਹ ਹਮੇਸ਼ਾ ਹੀ ਕਹਿੰਦੇ ਨੇ ਵੀ ਪੇਰੈਂਟਸ ਦੀ ਬਰਾਬਰ ਦੀ ਜ਼ਿੰਮੇਵਾਰੀ ਹੈ,
ਜੀ ਬਿਲਕੁਲ, ਇਹ ਚੀਜ਼ ਹੁੰਦੀ ਹੈ ਕਿ ਪੇਰੈਂਟਸ ਜਿੰਨਾ ਧਿਆਨ ਦਿੰਦੇ ਨੇ ਘਰ ਦੇ ਵਿੱਚ, ਓਨਾ ਹੀ ਟੀਚਰ ਸਕੂਲ ਦੇ ਵਿੱਚ ਧਿਆਨ ਦੇ ਸਕਦੇ ਨੇ। ਸਕੂਲ ਤੋਂ ਬਾਅਦ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ।
ਪੇਰੈਂਟਸ ਦੀ ਜ਼ਿੰਮੇਵਾਰੀ ਹੈ।
ਜੀ।
ਔਰ ਆਪਾਂ ਸਾਰੇ ਜਣੇ ਇਸ ਜ਼ਿੰਮੇਵਾਰੀ ਤੋਂ ਭੱਜਦੇ ਹਾਂ। ਤੁਹਾਡਾ ਬੱਚਾ ਅਗਰ ਪੜ੍ਹਾਈ ਦੇ ਵਿੱਚ ਨਹੀਂ ਆ ਰਿਹਾ, ਪੇਰੈਂਟਸ ਆ ਕੇ ਜ਼ੋਰ ਜ਼ੋਰ ਦੀ ਚਿੱਲਾਉਣ ਲੱਗ ਜਾਂਦੇ ਨੇ, ਇੱਕ ਆਪਣੇ ਬੱਚਿਆਂ ਨੂੰ ਦੂਸਰੇ ਨਾਲ ਕੰਪੇਅਰ ਕਰਦੇ ਨੇ, ਤਾਂ ਉਹਨੂੰ ਟਿਊਸ਼ਨਸ ਲਈ ਭੇਜ ਦਿੰਦੇ ਨੇ, ਆਪ ਨਹੀਂ ਪੜ੍ਹਾਉਣਾ ਚਾਹੁੰਦੇ। ਵੀ ਦੇਖੋ ਤਾਂ ਸਹੀ ਬੱਚੇ ਨੂੰ ਪ੍ਰੋਬਲਮ ਆ ਕਿੱਥੇ ਰਹੀ ਹੈ। ਹੋ ਸਕਦਾ ਬੱਚੇ ਦਾ ਸਿਰਫ ਬਿਹੇਵੀਅਰਲ ਇਸ਼ੂ ਜਾਂ ਇਮੋਸ਼ਨਲ ਸਿੰਪਟਮ ਹੀ ਹੋਣ, ਪੜ੍ਹਾਈ ਦੇ ਵਿੱਚੋਂ ਇੰਨਾ ਨਲਾਇਕ ਹੀ ਨਾ ਹੋਵੇ।
ਹੂੰ
ਹਰ ਮਾਂ-ਬਾਪ ਚਾਹੁੰਦਾ ਜੀ ਮੇਰਾ ਬੱਚਾ ਟੌਪ ਕਰੇ, ਕਿਸੇ ਨੇ ਤਾਂ ਸੈਕਿੰਡ ਵੀ ਆਉਣਾ, ਕਿਸੇ ਨੇ ਥਰਡ ਵੀ ਆਉਣਾ। ਹਰ ਬੱਚਾ ਡਾਕਟਰ ਨਹੀਂ ਬਣ ਸਕਦਾ, ਹਰ ਬੱਚਾ ਇੰਜੀਨੀਅਰ ਨਹੀਂ ਬਣ ਸਕਦਾ। ਜਿਵੇਂ ਕੋਈ ਦੁਨੀਆ ਦਾ ਪਹਿਲਾ ਕੋਈ ਕਾਰਟੂਨਿਸਟ ਬਣਿਆ ਹੋਣਾ, ਉਹਦੇ ਮਾਂ-ਬਾਪ ਨੇ ਵੀ ਕਿਹਾ ਹੋਣਾ ਵੀ ਆ ਤੂੰ ਕੀ ਕਰੀ ਜਾਂਦਾ, ਇਹਦਾ ਹੈ ਨਹੀਂ, ਪਰ ਦੁਨੀਆ ਦੇ ਬਹੁਤ ਨਾਮਚੀਨ ਕਾਰਟੂਨਿਸਟ ਵੀ ਨੇ, ਕਈ ਲੋਕੀ ਵਾਈਲਡ ਲਾਈਫ ਨੂੰ ਐਕਸਪਲੋਰ ਕਰਦੇ ਨੇ, ਨਾਮ ਨੇ।
ਬਹੁਤ ਕੁਝ ਹੈ।
ਹਰ ਬੰਦਾ ਡਾਂਸਰ ਨਹੀਂ ਬਣਨਾ ਚਾਹੁੰਦਾ। ਹਰ ਮਾਂ-ਬਾਪ ਇਹ ਕਹਿੰਦਾ ਵੀ ਮੇਰਾ ਬੱਚਾ ਅਮਿਤਾਭ ਬੱਚਨ ਵੀ ਬਣੇ, ਇੱਕ ਅੱਛਾ ਕ੍ਰਿਕਟਰ ਵੀ ਬਣੇ, ਇੱਕ ਅੱਛਾ ਸਿੰਗਰ ਵੀ ਬਣੇ, ਬਿਲਕੁਲ ਕਰੇ।
ਹੂੰ ਸੱਤ ਕਰੋੜ ਵੀ ਜਿੱਤੇ
ਤਾਂ ਹਰ ਬੰਦੇ ਦੇ ਅੰਦਰ ਇੱਕ ਯੂਨੀਕ ਕਰੈਕਟਰ ਹੈ, ਪੇਰੈਂਟਸ ਨੂੰ ਉਸ ਕਰੈਕਟਰ ਨੂੰ ਪਛਾਣਨ ਦੀ ਲੋੜ ਹੈ। ਤੁਹਾਡੇ ਚੈਨਲ ਦੇ ਰਾਹੀਂ ਅਸੀਂ ਇਹ ਦੱਸਣਾ ਚਾਹਾਂਗੇ, ਤੁਹਾਡਾ ਹਰ ਹਰ ਬੱਚਾ ਇੱਕ ਯੂਨੀਕ ਹੈ, ਤੁਸੀਂ ਉਹਦੇ ਅੰਦਰ ਟੈਲੈਂਟ ਨੂੰ ਪਛਾਣੋ। ਆਪਣੇ ਬੱਚੇ ਨੂੰ ਕਿਸੇ ਵੀ ਬੱਚੇ ਦੇ ਨਾਲ ਕੰਪੇਅਰ ਨਾ ਕਰੋ, ਕਿਉਂਕਿ ਅੱਗੇ ਜਾ ਕੇ ਜਿਹੜੀ ਐਡਜਸਟਮੈਂਟ ਇਸ਼ੂਜ਼ ਨੇ, ਅਨਰਿਜ਼ੋਲਵਡ, ਇਹਨੂੰ ਆਪਾਂ ਕਹਿੰਦੇ unresolved conflicts in the childhood, ਜੋ ਚਾਈਲਡਹੁੱਡ ਟਰਾਮਾ, ਚਾਈਲਡਹੁੱਡ ਕਨਫਲਿਕਟਸ ਨੇ, ਪੇਰੈਂਟਸ ਦੇ ਨਾਲ ਐਂਗਰ ਇਸ਼ੂਜ਼ ਨੇ, ਇਹ ਬੜੇ ਹੋ ਕੇ ਸਾਈਕੈਟਰੀ ਡਿਸਆਰਡਰ ਦਾ ਰੂਪ ਬਣਦੇ ਨੇ। ਔਰ ਇਹਦੇ ਵਿੱਚ ਆਪਾਂ ਕਹਿੰਦੇ ਹਾਂ underlying personality disorders. Personality disorders ਐਸੇ ਨੇ ਕਿਉਂਕਿ ਇਸ ਤੇਰਾਂ ਤੋਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਪਰਸਨੈਲਿਟੀ ਡਿਵੈਲਪ ਹੁੰਦੀ ਹੈ।
ਜੀ।
ਅਗਰ ਆਪਾਂ ਬੱਚੇ ਦੀ ਪਰਸਨੈਲਿਟੀ ਡਿਵੈਲਪ ਹੀ ਨਹੀਂ ਕਰ ਪਾਵਾਂਗੇ ਤਾਂ ਬੱਚੇ ਨੂੰ ਲੌਂਗ ਟਰਮ 'ਚ ਦਿੱਕਤ ਆਊਗੀ।
ਜੀ।
ਔਰ ਜਿਹੜੇ ਬੱਚੇ ਚਾਈਲਡਹੁੱਡ ਟਰਾਮਾ, ਚਾਈਲਡਹੁੱਡ ਨਿਗਲੈਕਸ਼ਨ, ਚਾਈਲਡਹੁੱਡ ਅਬਿਊਜ਼, ਇਹਦਾ ਸ਼ਿਕਾਰ ਹੁੰਦੇ ਨੇ, ਅੱਗੇ ਜਾ ਕੇ ਪਰਸਨੈਲਿਟੀ ਡਿਸਆਰਡਰ ਜਿਵੇਂ borderline personality disorder, anti social personality disorder, ਇਹ ਇਹਨਾਂ ਦੇ ਸ਼ਿਕਾਰ ਹੁੰਦੇ ਨੇ ਔਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਜੀ।
ਜੀ। ਜੀ। ਸਰ, ਤੁਸੀਂ ਗੱਲ ਕੀਤੀ ਅ, ਬੱਚਿਆਂ ਨੂੰ ਟਰਾਮਾ ਹੋ ਜਾਂਦਾ ਹੈ, ਚਾਈਲਡ ਅਬਿਊਜ਼ ਹੁੰਦਾ ਹੈ, ਇਦਾਂ ਦੇ ਜਦੋਂ ਟਰਾਮਾਸ ਹੁੰਦੇ ਨੇ ਉਸ ਟਾਈਮ ਤਾਂ ਬੱਚਾ ਥੋੜਾ ਜਿਹਾ ਰਿਕਵਰ ਕਰ ਜਾਂਦਾ, ਪਰ ਇਨ ਫਿਊਚਰ ਉਹਨੂੰ ਉਹ ਚੀਜ਼ਾਂ ਮਾਈਂਡ ਦੇ ਵਿੱਚ ਰਹਿੰਦੀਆਂ ਨੇ।
ਬਿਲਕੁਲ ਰਹਿੰਦੀਆਂ।
ਉਹ ਟਰਾਮਾ ਜਾਣ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਆਈਡਲੀ ਤਾਂ ਹੈ ਵੀ ਅਗਰ ਤੁਹਾਨੂੰ ਲੱਗਦਾ ਵੀ ਤੁਹਾਡਾ ਬੱਚਾ ਇਹਨਾਂ ਸਾਰੀ ਚੀਜ਼ਾਂ ਦਾ ਸ਼ਿਕਾਰ ਹੋ ਗਿਆ, ਤੁਸੀਂ ਬੱਚੇ ਨਾਲ ਬੈਠ ਕੇ ਗੱਲ ਕਰੋ। ਉਹ ਤੁਸੀਂ ਬੱਚੇ ਦੀ ਸੁਣੋ ਤਾਂ ਸਹੀ। ਆਪਾਂ ਸੁਣਨਾ ਹੀ ਨਹੀਂ ਚਾਹੁੰਦੇ। ਆਪਾਂ ਇਹ ਚਾਹੁੰਦੇ ਵੀ ਜੋ ਬੱਚਾ ਬੋਲਦਾ ਹੈ, ਅਸੀਂ ਜੋ ਸਮਝਾ ਰਹੇ ਹਾਂ, ਅਸੀਂ ਠੀਕ ਹੈ, because ਅਸੀਂ ਬੜੇ ਹਾਂ, ਅਸੀਂ ਜੋ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹੀ ਠੀਕ ਹੈ। ਬੱਚੇ ਦੀ ਸੁਣਨਾ ਨਹੀਂ ਚਾਹੁੰਦੇ, ਜਦ ਕਿ ਬੱਚੇ ਤੋਂ ਤਾਂ ਸੁਣਨਾ ਹੀ ਪਏਗਾ ਨਾ ਜੀ।
ਜੀ।
ਉਹ ਤੁਹਾਡੇ ਤੋਂ ਕੀ ਚਾਹੁੰਦਾ ਹੈ? ਇੱਕ ਛੋਟਾ ਬੱਚਾ ਹੈ, ਉਹਨੂੰ ਆਪਣੇ ਮਾਪੇ ਦੀ ਜ਼ਰੂਰਤ ਹੈ। ਉਹਨੂੰ ਤਾਂ ਨਹੀਂ ਪਤਾ ਵੀ ਮੇਰਾ ਫਾਦਰ ਕੰਮ ਤੋਂ ਆਇਆ ਜਾਂ ਮੇਰੀ ਮਦਰ ਕੰਮ ਤੋਂ ਆਇਆ। ਉਹਨੇ ਤਾਂ ਆਪਣੇ ਮਾਪੇ ਲਈ ਉਹਨੂੰ ਜ਼ਰੂਰਤ ਹੈ, ਮਾਪੇ ਸਮਾਂ ਨਹੀਂ ਦੇ ਪਾਉਂਦੇ।
ਜੀ।
ਆਪਾਂ ਇਸ ਚੀਜ਼ ਨੂੰ ਕਦੀ ਵੀ ਡਿਨਾਈ ਨਹੀਂ ਕਰਦੇ ਵੀ ਬੱਚੇ ਨੂੰ ਟਿਊਸ਼ਨ 'ਤੇ ਨਹੀਂ ਜਾਣਾ ਚਾਹੀਦਾ, ਕੁਝ ਨਹੀਂ ਕਰਨਾ ਚਾਹੀਦਾ, ਬਟ ਇੱਕ ਭੇਡ ਚਾਲ ਵੀ ਚੱਲ ਪਈ ਹੈ ਜੀ।
ਜੀ।
ਅਗਲਾ ਕਹਿੰਦਾ ਤੁਹਾਡਾ ਬੱਚਾ ਕਿਹੜੇ ਟਿਊਸ਼ਨ ਸੈਂਟਰ ਪੜ੍ਹਦਾ ਹੈ? ਉਹ ਕਹਿੰਦੀ ਵੀ ਤ- ਤੁਸੀਂ ਵੀ ਉਸ ਜਗ੍ਹਾ ਤੇ ਪਾਓ, ਸ਼ਾਇਦ ਇਹਦੀ ਪਰਫਾਰਮੈਂਸ ਅੱਛੀ ਹੋ ਜਾਏ। ਬਟ ਇੱਕ ਇੱਕ ਜੋ ਤੁਸੀਂ ਅੱਛੇ ਸਕੂਲ ਤੋਂ ਆਉਂਦੇ ਆ, ਇੱਕ ਸਕੂਲ ਦਾ ਟੀਚਰ ਆਪਣੇ ਵੱਲੋਂ ਸੌ ਪਰਸੈਂਟ ਉਸ ਸੱਠ ਜਾਂ ਸੱਤਰ ਬੱਚਿਆਂ ਨੂੰ ਉਸ ਗਰੁੱਪ 'ਚ ਨੇ, ਉਹਨਾਂ ਨੂੰ ਸੌ ਪਰਸੈਂਟ ਡੈਡੀਕੇਟ ਕਰਦਾ, ਬਟ ਘਰ ਆ ਕੇ ਆਪਣੀ ਨਿਗਲੈਕਸ਼ਨ ਹੈ, ਆਪਾਂ ਉਹਦੇ ਬੱਚੇ ਤੇ ਟਾਈਮ ਨਹੀਂ ਸਪੈਂਡ ਕਰਦੇ। ਅਗਰ ਇੱਕ ਮਾਂ ਜਾਂ ਬਾਪ ਖੁਦ ਫੋਨ ਚਲਾ ਰਿਹਾ ਹੈ, ਉਹ ਆਪਣੇ ਬੱਚੇ ਨੂੰ ਕਿਵੇਂ ਮਨਾ ਕਰ ਸਕਦਾ ਫੋਨ ਤੋਂ ਚਲਾਉਣ ਤੋਂ?
ਜੀ ਬਿਲਕੁਲ।
ਹਾਂ, ਠੀਕ ਹੈ, ਪ੍ਰੋਬਲਮ ਇਹ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਟਰਨੈਟ ਦਾ ਟਾਈਮ ਹੈ, ਅੱਧੇ ਤੋਂ ਜ਼ਿਆਦਾ ਹੋਮਵਰਕ ਸਕੂਲਾਂ 'ਚ ਆਉਂਦਾ ਹੈ। ਕੋਵਿਡ ਦੇ ਆਉਣ ਤੋਂ ਪਹਿਲਾਂ ਅਸੀਂ ਲੋਕਾਂ ਨੂੰ ਇਹੀ ਲੈਕਚਰ ਦਿੰਦੇ ਹੁੰਦੇ ਸੀ ਵੀ ਸਮਾਰਟਫੋਨਸ ਬੱਚਿਆਂ ਨੂੰ ਨਾ ਦੇਵੋ ਜੀ, ਆਨਲਾਈਨ ਤੁਸੀਂ ਕਲਾਸਿਸ ਨਾ ਲਓ, ਆਨਲਾਈਨ ਹੋਮਵਰਕ ਨਾ ਭੇਜੋ, ਬਟ ਕੋਵਿਡ ਦੇ ਦੌਰਾਨ ਇਸ ਚੀਜ਼ਾਂ ਦੀ ਨੈਸੈਸਿਟੀ ਆ ਪਈ, ਤਾਂ ਸਾਨੂੰ ਦੁਬਾਰਾ ਉਸ ਟਾਈਮ ਤੇ ਵਾਪਸ ਲੈ ਕੇ ਜਾਣਾ ਬੜਾ ਮੁਸ਼ਕਲ ਹੋ ਗਿਆ।
ਬਹੁਤ ਜ਼ਿਆਦਾ increase ਹੋ ਗਿਆ। ਜੀ।
ਬਟ ਇਸ ਸਮਾਰਟਫੋਨ ਦੀ ਸਹੀ ਯੂਟਿਲਾਈਜੇਸ਼ਨ ਕਿਵੇਂ ਕਰਨੀ ਹੈ, ਇਹ ਆਪਣੀ ਡਿਊਟੀ ਬਣਦੀ ਹੈ।
ਜੀ। ਜੀ।
ਅਗਰ ਆਪਾਂ ਇੱਕ ਬੀਇੰਗ ਅ ਪੇਰੈਂਟ ਅਗਰ ਰਾਤੀ ਦੋ ਦੋ ਵਜੇ ਤੱਕ ਫੋਨ ਚਲਾਵਾਂਗੇ, ਆਪਾਂ ਆਪਣੇ ਬੱਚੇ ਨੂੰ ਮਨਾ ਨਹੀਂ ਕਰ ਸਕਦੇ।
ਜੀ।
ਅਗਰ ਉਹੀ ਟਾਈਮ ਆਪਾਂ ਨੇ ਬੱਚੇ ਤੇ ਸਪੈਂਡ ਕਰਾਂਗੇ ਤਾਂ ਆਊਟਕਮ ਬਹੁਤ ਅੱਛੀ ਆਏਗੀ। ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਤੁਹਾਡਾ ਬੱਚਾ ਛੋਟਾ ਹੈ, ਤੁਸੀਂ ਕੋਈ ਇਹ ਨਹੀਂ ਕੋਈ ਮਹਿੰਗੇ ਇੰਸਟਰੂਮੈਂਟਸ ਖਰੀਦੋ, ਸ਼ਾਮ ਨੂੰ ਬੱਚੇ ਨਾਲ ਆਸ-ਪਾਸ ਪਾਰਕ 'ਚ ਜਾਓ, ਉਹਦੇ ਨਾਲ ਥੋੜਾ ਜਿਹਾ ਘੰਟਾ ਕੁ ਖੇਲੋ, ਵੀਕਐਂਡ 'ਤੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰੋ।
ਅ, ਅਗਰ ਕੁਝ ਨਹੀਂ ਹੈ, ਉਹਨਾਂ ਨੂੰ ਘਰ ਚੀਜ਼ ਵਗੈਰਾ ਬਣਾ ਕੇ ਖਿਲਾਓ, ਘਰ ਦੇ ਕੰਮਾਂ ਦੇ ਵਿੱਚ ਉਹਨੂੰ ਲਗਾਓ।
ਜੀ।
ਤੁਸੀਂ ਘਰ ਰਹਿ ਕੇ ਵੀ yoga, meditation, for example, extreme summer season ਆਉਂਦਾ, ਬਾਰਿਸ਼ਾਂ ਆ ਗਈਆਂ, ਤਾਂ ਲੋਕਾਂ ਕੋਲ ਐਕਸਕਿਊਜ਼ ਹੋ ਜਾਂਦਾ ਵੀ ਡਾਕਟਰ ਸਾਹਿਬ, ਹੁਣ ਤਾਂ ਗਰਮੀ ਹੋ ਗਈ, ਡਾਕਟਰ ਸਾਹਿਬ, ਹੁਣ ਤਾਂ ਬਾਰਿਸ਼ ਆ ਗਈ, ਹੁਣ ਤਾਂ ਸਰਦੀ ਆ ਗਈ। ਤਾਂ ਇਹ ਤਾਂ ਨਹੀਂ ਵੀ ਹਰ ਬੰਦੇ ਨੂੰ ਬਾਹਰ ਹੀ ਜਾਣਾ ਹੈ।
ਜੀ।
ਤਾਂ so there are thousand of things, ਬਹੁਤ ਸਾਰੀਆਂ ਚੀਜ਼ਾਂ ਐਸੀਆਂ ਇੰਡੋਰ ਹੋ ਸਕਦੀਆਂ।
ਜੋ ਇੰਡੋਰ ਹੋ ਸਕਦੀਆਂ।
ਪੁਰਾਣੇ ਟਾਈਮ ਦੇ ਵਿੱਚ ਤੁਸੀਂ ਦੇਖੋ, ਚਾਹੇ ਉਹ ਕੈਰਮ ਬੋਰਡ ਸੀ, ਚਾਹੇ ਉਹ ਸੱਪ ਸੀੜੀ ਖੇਡ ਖੇਡਦੇ ਸੀ, ਬਲਾਕ ਬਿਲਡਿੰਗ ਹੈਗੀ ਸੀਗੀ ਜਾਂ ਕੁਝ ਵੀ ਸੀ, ਤਾਂ ਇੱਕ ਪੇਰੈਂਟਸ ਨੂੰ ਚਾਹੀਦਾ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰਨ। ਬ- ਬੱਚੇ ਬੜੇ ਅੱਛਾ ਡਿਵੈਲਪ ਕਰਦੇ, ਖਾਸ ਕਰ ਫੀਮੇਲਸ ਲਈ, ਫੀਮੇਲ ਕਿਡਸ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਐਜੂਕੇਸ਼ਨ ਦੇਣੀ, ਬੱਚਿਆਂ ਨੂੰ ਐਜੂਕੇਸ਼ਨ ਦੇਣੀ। ਅਗਰ ਇੱਕ ਮਦਰ ਹੀ ਰੋਲ ਮਾਡਲ, ਤੁਸੀਂ ਬੱਚਿਆਂ ਲਈ ਰੋਲ ਮਾਡਲ ਹੋ। ਇੱਕ ਬੱਚਾ ਪੈਦਾ ਹੁੰਦਾ, ਤੁਸੀਂ ਉਹਨੂੰ ਸ- ਸ਼ੁਰੂ 'ਚ ਦੱਸੋ, ਇੱਕ ਪੈਨ ਦਿਖਾਓ ਉਹਨੂੰ, ਪੈਨ ਦਿਖਾ ਕੇ ਉਹਨੂੰ ਕਹੋ ਟੀਵੀ ਹੈ। ਬੱਚਾ ਬੜਾ ਹੋ ਕੇ ਉਹ ਟੀਵੀ ਹੀ ਬੋਲੇਗਾ। ਉਹਦੀ ਪਰਸੈਪਸ਼ਨ, ਉਹਨੂੰ ਲੱਗਦਾ ਵੀ ਇਹ ਜਿਹੜੀ ਪੈਨ ਵਰਗੀ ਜਿਹੜੀ ਚੀਜ਼ ਹੈ, ਟੀਵੀ ਹੋਈ ਹੈ। ਤਾਂ ਮਾਂ-ਬਾਪ ਰੋਲ ਮਾਡਲ ਪਲੇ ਕਰਦੇ ਆ। ਤੁਸੀਂ ਆਪਾਂ ਦੇਖਦੇ ਹੋ, ਹਰ ਬੰਦਾ ਕਹਿੰਦਾ, ਯਾਰ, ਮੈਂ ਇਸ ਫਿਲਮ ਸਟਾਰ ਵਰਗੇ ਕੱਪੜੇ ਪਾਉਣਾ ਚਾਹੁੰਦਾ, ਕਿਉਂਕਿ ਉਹ ਰੋਲ ਮਾਡਲ ਨੇ।
ਜੀ।
ਮਾਂ-ਬਾਪ ਸਭ ਤੋਂ ਬੜਾ ਰੋਲ ਮਾਡਲ ਨੇ ਬੱਚੇ ਦੀ ਪਰਸਨੈਲਿਟੀ ਡਿਵੈਲਪ ਕਰਨ 'ਚ। ਜਦ ਤੱਕ ਮਾਂ-ਬਾਪ ਇੱਕ ਅੱਛਾ ਰੋਲ ਮਾਡਲ ਨਹੀਂ ਬਣਨਗੇ, ਬੱਚੇ ਦੀ ਪਰਸਨੈਲਿਟੀ ਕਦੀ ਵੀ ਡਿਵੈਲਪ ਨਹੀਂ ਹੋ ਪਾਊਗੀ ਜੀ। ਤੁਸੀਂ ਤੁਹਾਨੂੰ ਪਹਿਲਾਂ ਖੁਦ ਇੱਕ ਅੱਛੀ ਐਗਜ਼ਾਮਪਲ ਸੈੱਟ ਕਰਨੀ ਪਊਗੀ, ਤਾਂ ਹੀ ਤੁਸੀਂ ਅਗਰੈਸ਼ਨ ਕਰੋਗੇ। ਫੋਰ ਐਗਜ਼ਾਮਪਲ, ਤੁਹਾਡੀ ਗੱਲ ਵਾਇਲੈਂਸ ਦੇ ਉੱਤੇ ਆਪਾਂ ਜਿਸ ਤਰ੍ਹਾਂ ਤੁਸੀਂ ਗੱਲ ਮੈਨੂੰ ਪੁੱਛ ਰਹੇ ਸੀਗੇ, ਇੱਕ ਘਰ 'ਚ ਜਾਂਦੇ ਆ ਆਪਾਂ, ਦੇਖਣਾ ਵੀ ਇੱਕ ਹਸਬੈਂਡ ਆਂਦਾ, ਆਪਣੀ ਵਾਈਫ ਨੂੰ ਆ ਕੇ ਕੁੱਟਦਾ, ਵਾਈਫ ਫੇਰ ਵੀ ਖਾਣਾ ਦੇ ਕੇ ਪਾਉਂਦੇ ਆ। ਜਿਹੜੇ ਬੱਚੇ ਆਬਜ਼ਰਵ ਕਰਦੇ ਨੇ, ਉਹਨੂੰ ਇਹ ਲੱਗਦਾ ਵੀ ਸ਼ਾਇਦ ਇੱਕ ਫਾਦਰ ਦਾ ਹੀ ਰੋਲ ਹੈ ਵੀ ਬਾਹਰੋਂ ਘਰ ਆਵੇ।
ਮੈਂ ਤੁਹਾਡੀ ਗੱਲ ਸੁਣ ਕੇ ਨਾ ਸਹਿਮਤ ਹਾਂ, ਕਿਉਂਕਿ ਇੱਕ ਵੀਡੀਓ ਥੋੜੇ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਨਾ ਛੋਟੇ ਛੋਟੇ ਦੋ ਬੱਚੇ ਨੇ, ਦੋ ਫੈਮਿਲੀ ਮੈਂਬਰਸ, ਜਿਵੇਂ ਦੋ ਫੈਮਿਲੀਜ਼ ਬੈਠੀਆਂ ਹੋਈਆਂ ਨੇ, ਆਪਸ ਦੇ ਵਿੱਚ ਹਸਬੈਂਡ ਵਾਈਫ ਬੈਠ ਕੇ ਗੱਲ ਕਰ ਰਹੇ ਨੇ, ਬੱਚੇ ਖੇਲ ਰਹੇ ਹੁੰਦੇ ਨੇ, ਤਾਂ ਆਪਸ ਦੇ ਵਿੱਚ ਉਹ as a husband wife treat ਕਰਦੇ ਨੇ। ਤਾਂ ਜਿਸ ਤੋਂ ਬਾਅਦ ਨਾ ਬੱਚੇ ਕਹਿੰਦੇ ਨੇ, ਮੈਂ ਇਹਨੂੰ ਮਾਰੂੰਗਾ, ਇਹ ਮੇਰੇ ਨਾਲ ਵਿਆਹ ਕਰੇਗੀ, ਮੈਂ ਇਹਨੂੰ ਮਾਰੂੰਗਾ, ਤੇ ਕਿਉਂਕਿ ਮੇਰੇ ਫਾਦਰ ਮਾਰਦੇ ਨੇ ਮਦਰ ਨੂੰ।
ਬਿਲਕੁਲ, ਮੈਂ ਆਪ ਉਹੀ ਗੱਲ ਕਰ ਰਹੇ ਸੀ ਵੀ ਇਹ ਰੋਲ ਮਾਡਲ ਹੈ, ਬੱਚਾ ਉਹੀ ਪਰਸੀਵ ਕਰਦਾ ਜੋ ਉਹ ਦਿਖਾਈ ਦਿੰਦਾ। ਉਹਨੂੰ ਸ਼ਾਇਦ ਇਦਾਂ ਹੀ ਲੱਗਦਾ ਵੀ ਇੱਕ ਫਾਦਰ ਦਾ ਰੋਲ ਹੀ ਹੈ ਵੀ ਡੋਮੀਨੇਟ ਆ ਕੇ ਆ ਕੇ ਆਪਣੀ ਵਾਈਫ ਨੂੰ ਕੁੱਟਣਾ।
ਜੀ।
ਰਿਵਰਸ ਸੇਮ ਹੈ, ਅਗਰ ਵਾਈਫ ਬਹੁਤ ਜ਼ਿਆਦਾ ਡੋਮੀਨੇਟਿੰਗ ਹੈ, ਅਨਨੈਸੈਸਰੀ ਹਸਬੈਂਡ ਤੇ ਚਲਾਉਂਦੀ ਹੈ, ਇੱਕ ਫੀਮੇਲ ਹੈ, ਉਹਨੂੰ ਇਹ ਲੱਗਦਾ ਵੀ ਸ਼ਾਇਦ ਮੇਲ ਨੂੰ ਮੇਲ ਨੂੰ ਓਵਰਕਮ ਕਰਨ ਦਾ ਇਹੀ ਤਰੀਕਾ ਹੈ, ਉਹ ਆਪਣੇ ਸਸੁਰਾਲ ਜਾ ਕੇ ਇਹੀ ਕਰਦੀ ਹੈ।
ਜੀ।
ਤਾਂ ਇੱਕ ਬੈਲੈਂਸ ਬਣਾਉਣਾ ਬਹੁਤ ਜ਼ਰੂਰੀ ਹੈ, ਹਨਾ?
ਜੀ।
ਅਗਰ ਆਪਾਂ ਬਹੁਤ ਸਾਰੇ, ਅਗਰ ਤੁਹਾਡੇ ਹਸਬੈਂਡ ਵਾਈਫ ਚ ਕਨਫਲਿਕਟਸ ਨੇ, ਉਹਨਾਂ ਨੂੰ ਕਦੀ ਵੀ ਬੱਚਿਆਂ ਦੇ ਸਾਹਮਣੇ ਡਿਸਕਸ ਨਾ ਕਰੋ, ਹੈ ਨਾ?
ਜੀ। ਜੀ।
ਪਹਿਲੀ ਗੱਲ ਤਾਂ ਤੁਹਾਡੇ 'ਚ ਇਸ਼ੂ ਹੋਣਾ ਹੀ ਨਹੀਂ ਚਾਹੀਦਾ, because you have to spend your life for together for a long time. If there are any issues, ਤੁਹਾਡੇ 'ਚ ਕੋਈ ਇਸ਼ੂ ਆ ਗਏ ਨੇ, ਪਰ ਤੁਸੀਂ ਉਹਨਾਂ ਨੂੰ ਪਰਸਨਲੀ ਬੈਠ ਕੇ ਡਿਸਕਸ ਕਰੋ ਨਾ। ਤੁਸੀਂ ਅਗਰ ਬੱਚਿਆਂ ਦੇ ਸਾਹਮਣੇ ਮਾਰੋਗੇ, ਚਿੱਲਾਓਗੇ, ਤਾਂ ਬੱਚਿਆਂ ਨੂੰ ਲੱਗਦਾ ਵੀ ਸ਼ਾਇਦ ਇਹੀ ਇੱਕ ਮਾਂ-ਬਾਪ ਦਾ ਇਹੀ ਕਰੈਕਟਰ ਹੈ।
ਜੀ, ਬਿਲਕੁਲ ਜੀ।
ਹੈ ਨਾ?
ਜੀ, ਸੋ ਗੱਲ ਕਰੀਏ ਤਾਂ ਸਰ, ਕਿਹੜੇ ਕਿਹੜੇ ਪੇਸ਼ੈਂਟ ਤੁਹਾਡੇ ਕੋਲ ਹਰ ਤਰ੍ਹਾਂ ਹਰ ਰੋਜ਼ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ ਅੱਜ ਕੱਲ ਦੇ ਟਾਈਮ ਦੇ ਵਿੱਚ?
ਅੱਜ ਕੱਲ੍ਹ ਤਾਂ angerissues ਬਹੁਤ ਜ਼ਿਆਦਾ, ਐਂਗਜ਼ਾਇਟੀ ਡਿਸਆਰਡਰਸ ਬਹੁਤ ਜ਼ਿਆਦਾ, ਛੋਟੀ ਛੋਟੀ ਗੱਲ ਤੇ ਪੈਨਿਕ ਹੋ ਜਾਣਾ, ਤੁਹਾਡੀ ਜਿਸ ਤਰ੍ਹਾਂ ਆਪਾਂ ਲਗਾਏ ਲੋਕਾਂ ਦੀ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ, ਐਕਸਪੈਕਟੇਸ਼ਨਸ ਪੂਰੀਆਂ ਨਹੀਂ ਹੁੰਦੀਆਂ, ਸਵੀਅਰ ਡਿਪਰੈਸ਼ਨ, ਐਂਗਜ਼ਾਇਟੀ ਹੋਣਾ, ਬੌਸ ਨੇ ਡਾਂਟਤਾ, ਚੀਜ਼ ਕੰਮ ਤੇ ਨਾ ਪਹੁੰਚਣਾ, ਕਿਉਂਕਿ ਆਪਾਂ ਲੋਕ ਆਪਣੇ ਆਪ ਨੂੰ ਰਿਲੈਕਸ ਰੱਖਣ ਦੀ ਕੋਸ਼ਿਸ਼ ਹੀ ਨਹੀਂ ਕਰਦੇ।
ਹੂੰ ਜੀ। ਜੀ।
ਐਂਗਜ਼ਾਇਟੀ ਡਿਪਰੈਸ਼ਨ ਨਾਰਮਲ ਹੈ, ਨਾਰਮਲ ਚੱਲਦਾ ਰਹਿੰਦਾ ਸਾਰੇ ਦੇ, ਸਟ੍ਰੈਸ ਹਰ ਦੀ ਲਾਈਫ ਦੇ ਵਿੱਚ ਹੈ। ਸਟ੍ਰੈਸ ਨੂੰ ਦੂਰ ਕਰਨਾ, ਯੋਗਾ, ਮੈਡੀਟੇਸ਼ਨ, ਵਾਕ, ਅੱਛਾ ਮਿਊਜ਼ਿਕ ਸੁਣਨਾ, ਘਰ ਦੇ ਕੰਮ 'ਚ ਹੈਲਪ ਕਰਨੀ ਇੱਕ ਦੂਜੇ ਦੇ ਨਾਲ, ਤੁਹਾਡਾ ਤਣਾਅ ਘੱਟ ਹੁੰਦਾ ਹੈ। ਤੁਹਾਨੂੰ ਵੋਕਲ ਹੋਣਾ ਪਏਗਾ ਆਪਣੇ ਪਾਰਟਨਰ ਨਾਲ, ਆਪਣੇ ਪੇਰੈਂਟਸ ਦੇ ਨਾਲ ਵੋਕਲ ਹੋਣਾ ਪਏਗਾ। ਤੁਹਾਡੇ ਪੇਰੈਂਟਸ ਨੂੰ ਕਿਵੇਂ ਪਤਾ ਚੱਲੇਗਾ ਨਾ ਵੀ ਤੁਸੀਂ ਪ੍ਰੋਬਲਮ 'ਚ ਹੋ? ਤੁਹਾਡੀ ਸਪਾਊਸ ਨੂੰ ਕਿਵੇਂ ਪਤਾ ਚੱਲੇਗਾ ਤੁਸੀਂ ਪ੍ਰੋਬਲਮ 'ਚ ਹੋ? ਤੁਸੀਂ ਡਿਸਕਸ ਕਰੋਗੇ ਤਾਂ ਤੁਹਾਡਾ ਐਂਗਜ਼ਾਇਟੀ ਤੇ ਡਿਪਰੈਸ਼ਨ ਜਿਹੜਾ ਹੈ ਇਹ ਕਾਫੀ ਹੱਦ ਤੱਕ ਘੱਟ ਜਾਂਦਾ ਹੈਗਾ।
ਜੀ।
ਔਰ ਇਹੀ ਚੀਜ਼ਾਂ ਡੇਲੀ ਰੋਜ਼ਮੱਰਾ ਚ ਆਉਂਦੀਆਂ। ਬਾਕੀ ਕੁਝ ਸਾਈਕੈਟ੍ਰਿਕ ਡਿਸਆਰਡਰਸ ਨੇ ਜਿਹੜੇ ਨਾਰਮਲੀ ਚੱਲਦੇ ਰਹਿੰਦੇ ਨੇ, ਉਹ ਮੈਡੀਕੇਸ਼ਨ ਠੀਕ ਹੈ, ਬਟ ਇਹ ਸਾਰੀ ਚੀਜ਼ਾਂ ਨੇ ਕਿ ਲੋਕੀ ਘਬਰਾਉਂਦੇ ਬਹੁਤ ਹੈ ਵੀ ਸਾਈਕੈਟ੍ਰਿਸਟ ਕੋਲ ਨਾ ਸੈਲਫ ਮੈਡੀਕੇਟ ਕਰਨੇ, ਬਾਜ਼ਾਰੋਂ ਨੀਂਦ ਦੀਆਂ ਗੋਲੀਆਂ ਲੈ ਲੈਣੀਆਂ ਵੀ ਡਾਕਟਰ ਸਾਹਿਬ ਮੈਂ ਨੀਂਦ ਦੀ ਗੋਲੀ ਖਾਧੀ ਠੀਕ ਹੋ ਜਾਂਦੀ ਜੀ, ਸਵੇਰੇ ਮੇਰੀ ਫਿਰ ਪ੍ਰੋਬਲਮ ਆਉਂਦੀ।
ਜੀ ਬਿਲਕੁਲ।
ਬਟ ਅਗਰ ਆਪਾਂ ਉਸ ਨੂੰ ਪ੍ਰੋਪਰ ਟਰੀਟ ਕੀਤਾ ਜਾਵੇ, ਡਾਕਟਰ ਦੀ ਸਲਾਹ ਲਿੱਤੀ ਜਾਵੇ, ਤਾਂ ਇਹ ਸਾਰੀ ਚੀਜ਼ਾਂ ਨੂੰ ਰਿਜ਼ੋਲਵ ਕੀਤਾ ਜਾ ਸਕਦਾ ਟਾਈਮਲੀ।
ਜੀ, ਸੋ ਕੋਈ ਇਦਾਂ ਦਾ ਐਕਸਰਸਾਈਜ਼ ਜੋ ਤੁਸੀਂ ਸਾਨੂੰ ਦੱਸਣਾ ਚਾਹੋਗੇ, ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ, ਜੇਕਰ ਉਹਨਾਂ ਨੂੰ ਕੋਈ ਡਿਪਰੈਸ਼ਨ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਜੋ ਆਪਣੀ ਮੈਂਟਲ ਐਕਸਰਸਾਈਜ਼ ਉਹ ਕਰ ਸਕਦੇ ਨੇ?
ਮੈਂ ਨਾ ਅਸੀਂ ਸਾਰੇ ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਸਵੇਰੇ ਉੱਠ ਕੇ ਅੱਧਾ ਘੰਟਾ ਸੈਰ ਕਰੋ, ਯੋਗਾ ਕਰੋ, ਮੈਡੀਟੇਸ਼ਨ ਕਰੋ, ਡੀਪ ਬਰੀਥਿੰਗ ਐਕਸਰਸਾਈਜ਼ ਕਰੋ, ਫਰੈਸ਼ ਫਰੂਟਸ, ਵੈਜੀਟੇਬਲਸ ਜਿੰਨੇ ਵੀ ਹੈਲਦੀ ਨੇ, ਪੈਕਡ ਫੂਡ ਨਾਲੋਂ ਜਿੰਨੇ ਚੀਜ਼ਾਂ ਨੇ ਇਹ ਤੁਹਾਡੇ ਬ੍ਰੇਨ ਨੂੰ ਹੈਪੀ ਹਾਰਮੋਨਸ ਦਿੰਦੇ ਆ।
ਹੂੰ ਹੂੰ
ਆਪਣੇ ਬਾਡੀ ਦੇ ਵਿੱਚ ਤਿੰਨ ਤਰ੍ਹਾਂ ਦੇ ਹਾਰਮੋਨਸ ਹੁੰਦੇ ਨੇ, ਸਰੋਟੋਨਿਨ, ਨੋਨ ਐਪੀਨੈਫਰਿਨ ਤੇ ਐਡਰੇਨਾਲਿਨ।
ਜੀ।
ਇਹ ਜਿਹੜੇ ਤੁਹਾਡੇ ਕੈਮੀਕਲਸ ਨੇ ਇਹਨਾਂ ਨੂੰ ਆਪਾਂ ਹੈਪੀ ਹਾਰਮੋਨਸ ਕਹਿੰਦੇ ਨੇ, ਤਾਂ ਇਹਨਾਂ ਦੀ ਮਾਤਰਾ ਸਰੀਰ ਚੋਂ ਘੱਟ ਜਾਂਦੀ ਹੈ।
ਜੀ। ਹੂੰ
ਤਾਂ ਇਹ ਜਿਹੜੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ yoga, meditation, walk, fruits, vegetables, milk, honey, almond, ਇਸ ਤਰ੍ਹਾਂ ਐਵੋਕੈਡੋਸ, ਬਰੋਕਲੀਜ਼, ਇਹ ਤੁਹਾਨੂੰ ਨਾ ਬ੍ਰੇਨ ਦੇ ਵਿੱਚ ਇਹ ਸਾਰੇ ਕੈਮੀਕਲਸ ਪ੍ਰੋਵਾਈਡ ਕਰਦੀਆਂ।
ਹੂੰ ਜੀ।
ਤਾਂ ਸੀਜ਼ਨਲ ਫਰੂਟਸ, ਆਪਾਂ ਇਹ ਨਹੀਂ ਕਹਿੰਦੇ ਲੋਕਾਂ ਨੂੰ ਵੀ ਤੁਸੀਂ ਕੋਈ ਬਹੁਤ ਮਹਿੰਗੇ ਫਰੂਟ ਖਰੀਦੋ, ਸੀਜ਼ਨਲ ਫਰੂਟ, ਸੀਜ਼ਨਲ ਵੈਜੀਟੇਬਲਸ ਤੁਹਾਨੂੰ ਹੈਲਪ ਕਰਦੇ ਆ। ਇੱਕ ਅੱਛੀ ਨੀਂਦ ਤੁਹਾਡੇ ਬ੍ਰੇਨ ਨੂੰ ਸਭ ਤੋਂ ਜ਼ਿਆਦਾ ਰਿਚ ਕਰਦੀ ਹੈ। ਤੁਹਾਡੇ ਬ੍ਰੇਨ ਦੀ ਸੈਟਿੰਗ, ਆਪਾਂ ਜਿਵੇਂ ਕਹਿੰਦੇ ਤੁਹਾਡਾ ਫੋਨ ਹੈ ਨਹੀਂ ਚੱਲਦਾ, ਆਪਾਂ ਕਹਿੰਦੇ ਫੋਨ ਆਫ ਕਰ ਦਿਓ, ਨਾਰਮਲੀ ਫੈਕਟਰੀ ਸੈਟਿੰਗਸ ਤੇ ਆ ਜਾਂਦਾ।
ਜੀ।
ਤਾਂ ਸੇਮ ਤੁਹਾਡੀ brain, because human body is full of chemicals, it is like a machine.
ਹੂੰ ਜੀ।
ਆ ਤੁਸੀਂ ਮਸ਼ੀਨ ਨੂੰ ਰੈਸਟ ਨਹੀਂ ਦੋਗੇ, ਤੁਹਾਡੇ ਬ੍ਰੇਨ ਦੇ ਨਿਊਰੋਨਸ ਕਿੱਥੋਂ ਬਣਨਗੇ, ਕਿਵੇਂ ਸਿੰਥੇਸਾਈਜ਼ ਹੋਣਗੇ? ਤਾਂ ਟਾਈਮ ਤੇ ਸੋਵੋ, ਟਾਈਮ ਤੇ ਉੱਠੋ। ਹਾਂ, ਕਿਸੇ ਵੇਲੇ ਤੁਸੀਂ ਬਾਹਰ ਅੰਦਰ ਗਏ ਹੋ ਸਕਦੇ ਹੋ, ਅੱਗੇ ਪਿੱਛੇ ਡਾਕਟਰ, ਗਲਤ ਤਰੀਕੇ ਨਾ ਅਪਣਾਓ ਨੀਂਦ ਲਿਆਉਣ ਲਈ, ਫੋਰਸਫੁਲੀ ਨੀਂਦ ਲਿਆਉਣੀ ਤੇ ਕਰਨਾ, ਆਪਣੀ ਹੈਬਿਟ ਬਦਲੋ।
ਜੀ। ਜੀ।
ਸ਼ਾਮ ਨੂੰ ਨਾਰਮਲ ਵਾਟਰ ਨਾਲ ਬਾਥ ਲਵੋ, ਬਹੁਤ ਜ਼ਿਆਦਾ ਚਾਏ ਕਾਫੀ ਆਫਟਰ ਸਿਕਸ ਓ ਕਲੋਕ ਇਹਨੂੰ ਅਵੋਇਡ ਕਰੋ। ਬ੍ਰੇਨ ਨੂੰ ਸਟਿਮੂਲੈਂਟ ਸਟਿਮੂਲੈਂਟ ਦਿੰਦੇ ਨੇ ਇਹ। ਜਿਸ ਤਰ੍ਹਾਂ ਬੱਚਿਆਂ ਨੂੰ ਅਗਲਾ ਕਹਿੰਦਾ ਜੀ ਚਾਏ ਕਾਫੀ ਪੀ ਕੇ ਜ਼ਬਰਦਸਤੀ ਜਾਗਣ ਦੀ ਕੋਸ਼ਿਸ਼ ਕਰਨਾ, ਉਹ ਤੰਗ ਕਰਦੇ ਆ। ਸਟੂਡੈਂਟਸ ਲਈ ਖਾਸ ਕਰ ਇਹ ਮੈਸੇਜ ਦੇਣਾ ਚਾਹਾਂਗੇ ਵੀ ਆਪਣਾ ਜਿਹੜਾ ਹੋਮ ਟਾਸਕ ਹੈ, ਕੁਝ ਵੀ ਹੈ, ਉਹਨੂੰ ਰੂਟੀਨ ਨਾਲ ਕਰੋ। ਇਹ ਸੋਚ ਕੇ ਚੱਲੋ ਵੀ ਮੇਰਾ ਐਗਜ਼ਾਮ ਕਦੋਂ ਵੀ ਆ ਸਕਦਾ ਹੈ।
ਜੀ।
ਬੱਚੇ ਕੀ ਕਰਦੇ ਆ, ਪੇਰੈਂਟਸ ਕੀ ਕਰਦੇ ਨੇ, ਤਿੰਨ ਹਰ ਕੁਆਟਰਲੀ ਐਗਜ਼ਾਮਸ ਹੁੰਦੇ ਨੇ, ਦੋ ਮਹੀਨੇ ਧਿਆਨ ਨਹੀਂ ਦਿੰਦੇ ਨੇ।
ਜੀ। ਲਾ
ਸਡਨਲੀ ਜਦੋਂ ਸਕੂਲ ਚ ਆਉਂਦੇ ਨੇ, ਪ੍ਰੈਸ਼ਰ ਪੈ ਜਾਂਦਾ, ਬੱਚੇ ਤੇ ਪ੍ਰੈਸ਼ਰ ਆਉਂਦਾ, ਬੱਚੇ 'ਚ ਐਂਗਜ਼ਾਇਟੀ, ਫਰਸਟ੍ਰੇਸ਼ਨ ਆ ਜਾਂਦੀ ਹੈ, ਮਾਪੇ ਚਿੱਲਾਉਣਾ ਸ਼ੁਰੂ ਕਰ ਦਿੰਦੇ ਨੇ।
ਜੀ। ਜੀ।
ਦੋ ਮਹੀਨੇ ਆਪਾਂ ਦੇਖਦੇ ਨਹੀਂ, ਤਾਂ ਇਹ ਸਭ ਤੋਂ ਬੜਾ ਰੀਜ਼ਨ ਹੈ ਜਿਹਦੇ ਕਰਕੇ ਯੂਥ ਦੇ ਵਿੱਚ, ਜਿਹੜੇ ਅਡੋਲਸੈਂਟ ਏਜ ਗਰੁੱਪ ਹੈ ਜਾਂ ਸਕੂਲ ਗੋਇੰਗ ਕਿਡਸ ਨੇ, ਇਹ ਪ੍ਰੋਬਲਮ ਆਉਂਦੀ ਹੈ ਜੀ।
ਜੀ। ਸੋ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਦੱਸਿਆ ਕਿ ਐਂਜ਼ਾਇਟੀ, ਡਿਪਰੈਸ਼ਨ, ਸਰ ਕੋਈ ਬਰੀਥਿੰਗ ਐਕਸਰਸਾਈਜ਼ ਜ਼ਰੂਰ ਸਾਨੂੰ ਕਰਕੇ ਦਿਖਾਓ ਸਾਡੇ ਦਰਸ਼ਕਾਂ ਨੂੰ, ਕੋਈ ਐਕਸਰਸਾਈਜ਼।
ਹਾਂਜੀ। ਹਾਂ, ਡੀਪ ਬਰੀਥਿੰਗ ਐਕਸਰਸਾਈਜ਼ ਹੈ ਜੀ, ਜਿਸ ਤਰ੍ਹਾਂ ਆਪਾਂ ਕਹਿੰਦੇ ਡੀਪ ਬਰੀਥਿੰਗ ਹੈ, ਜਿਸ ਤਰ੍ਹਾਂ ਤੁਸੀਂ ਆਰਾਮ ਨਾਲ ਆਪਣੀ ਚੇਅਰ ਤੇ ਬੈਠੋ, ਆਪਣੇ ਹੱਥ ਸਾਹਮਣੇ ਟੇਬਲ ਤੇ ਰੱਖੋ।
ਜੀ ਜੀ, ਕਰਕੇ ਦਿਖਾਓ ਇੱਕ ਵਾਰ, ਜ਼ਰੂਰ ਕਰਕੇ ਦਿਖਾਓ ਸਰ।
ਜਿਸ ਤਰ੍ਹਾਂ ਸਾਹ ਖਿੱਚਣਾ ਅੰਦਰ, ਜ਼ੋਰ ਜ਼ੋਰ ਦੀ ਨਹੀਂ ਲੈਣਾ, ਨਾਰਮਲ ਡੀਪ ਬਰੀਥਿੰਗ ਕਰਨੀ ਹੈ। ਜਦੋਂ ਤੁਸੀਂ ਸਾਹ ਅੰਦਰ ਖਿੱਚੋਗੇ ਆਪਣਾ, ਤੁਹਾਡਾ ਪੇਟ ਬਾਹਰ ਨੂੰ ਆਉਣਾ ਚਾਹੀਦਾ। ਹੁਣ ਜਿਸ ਤਰ੍ਹਾਂ ਮੈਂ ਸਾਹ ਲੈ ਰਿਹਾ, ਤੁਸੀਂ ਆਪਣੇ ਆਪ ਟੇਬਲ ਤੇ ਬੈਠ ਕੇ ਵੀ ਕਰ ਸਕਦੇ ਹੋ। ਸਪੈਸ਼ਲੀ ਲੋਕੀ ਕਹਿੰਦੇ ਅਸੀਂ ਬਾਹਰ ਨਹੀਂ ਜਾ ਸਕਦੇ, ਤੁਸੀਂ ਸਵੇਰੇ ਉੱਠੋ, ਆਪਣੀ ਚੇਅਰ ਚਾਹੇ ਪੋਰਚ 'ਚ ਲਗਾ ਲਓ, ਆਪਣੇ ਬਰਾਮਦੇ 'ਚ ਲਗਾ ਲਓ, ਛੱਤ 'ਤੇ ਲਗਾ ਲਓ ਔਰ ਡੀਪ ਬਰੀਥ ਕਰਨਾ। ਇਸ ਨੂੰ ਸਾਹ ਲੰਬਾ ਲੈ ਕੇ ਜਾਣਾ, ਜਿੱਥੇ ਤੱਕ ਤੁਹਾਨੂੰ ਲੱਗਿਆ ਔਖਾ ਹੋਣਾ, ਬਹੁਤ ਤੇਜ਼ੀ ਨਾਲ ਨਹੀਂ ਕੱਢਣਾ ਬੰਦਾ ਅਨੁਲੋਮ ਵਿਲੋਮ। ਜਿਸ ਤਰ੍ਹਾਂ ਮੈਂ ਹੁਣ ਕਰ ਰਿਹਾ, ਤੁਸੀਂ ਦੇਖੋ ਜਰਾ, ਹੌਲੀ ਹੌਲੀ ਤੁਸੀਂ ਸਾਹ ਅੰਦਰ ਨੂੰ ਖਿੱਚਣਾ, ਅੰਦਰ ਨੂੰ ਖਿੱਚਣਾ ਔਰ ਹੌਲੀ ਹੌਲੀ ਸਾਹ ਤੁਸੀਂ ਬਾਹਰ ਨੂੰ ਖਿੱਚਣਾ। ਬੜੀ ਸਲੋ ਪ੍ਰੋਸੈਸ ਹੈ। ਤੁਹਾਨੂੰ ਆਪਣਾ ਸਾਹ ਅੰਦਰ ਖਿੱਚਦੇ ਹੋਏ ਔਰ ਬਾਹਰ ਨਿਕਲਦੇ ਹੋਏ ਤੁਹਾਨੂੰ ਮਹਿਸੂਸ ਹੋਣਾ ਚਾਹੀਦਾ।
ਜੀ।
ਔਰ ਇਸ ਐਕਸਰਸਾਈਜ਼ ਨੂੰ ਤੁਸੀਂ ਤਿੰਨ ਤੋਂ ਚਾਰ ਮਿੰਟ ਕਰਨੀ ਹੈ।
ਜੀ।
ਸ਼ੁਰੂ ਸ਼ੁਰੂ ਦੇ ਵਿੱਚ ਇੱਕ ਦੋ ਮਿੰਟ ਹੀ ਕਰ ਪਾਓਗੇ, ਪਰ ਗ੍ਰੈਜੂਅਲੀ ਹੌਲੀ ਹੌਲੀ ਤੁਸੀਂ ਇਹਨੂੰ ਕਰ ਪਾਓਗੇ। ਫਿਰ ਆਪਣੇ ਹੱਥ ਰੱਖ ਕੇ ਜਿਵੇਂ ਮੁੱਠੀਆਂ ਨੂੰ ਖਿੱਚਣਾ, ਜ਼ੋਰ ਨਾਲ ਸਟ੍ਰੈਚ ਕਰਨਾ ਆਪਣਾ, ਤੁਹਾਡੀ ਬਾਹਾਂ ਦੇ ਵਿੱਚ ਤੁਹਾਨੂੰ ਟੈਨਸ਼ਨ ਮਹਿਸੂਸ ਹੋਣੀ ਚਾਹੀਦੀ ਹੈ।
ਜੀ।
ਉਸ ਤੋਂ ਬਾਅਦ ਉਹਨੂੰ ਹੌਲੀ ਹੌਲੀ ਹੱਥਾਂ ਨੂੰ ਰਿਲੈਕਸ ਕਰ ਦੇਣਾ, ਬਿਲਕੁਲ।
ਜੀ।
ਠੀਕ ਹੈ ਜੀ। ਫਿਰ ਅੱਖਾਂ ਜ਼ੋਰ ਦੀ ਤੁਸੀਂ ਭਿੱਚਣੀ ਆਪਣੀਆਂ, ਜ਼ੋਰ ਨਾਲ ਪੂਰੇ ਕਰਨੀ ਹੈ। ਬੋਲਣਾ ਨਹੀਂ ਤਾਂ ਮੈਂ ਇਸ ਲਈ ਬੋਲ ਰਿਹਾ, ਤੁਹਾਨੂੰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ।
ਜੀ।
ਜ਼ੋਰ ਨਾਲ ਅੱਖਾਂ ਬੰਦ ਕਰਨੀ ਹੈ, ਘੁੱਟਣੇ ਤੁਹਾਡੇ ਬ੍ਰੇਨ ਨੂੰ ਤੁਹਾਨੂੰ ਮਹਿਸੂਸ ਹੋਣਾ ਚਾਹੀਦਾ ਵੀ ਮੇਰੀ ਆਈਜ਼ ਦੀ ਕੰਟਰੈਕਸ਼ਨ ਹੋ ਰਹੀ ਹੈ।
ਜੀ।
ਉਸ ਤੋਂ ਬਾਅਦ ਫਿਰ ਧੀਰੇ ਧੀਰੇ ਹੌਲੀ ਹੌਲੀ ਖੋਲ੍ਹ ਲੈਣੀ ਹੈ, ਫਿਰ ਜ਼ੋਰ ਦੀ ਖਿੱਚਣੀ ਹੈਗੀ ਹੈ। ਕੋਈ ਵੀ ਐਕਸਰਸਾਈਜ਼ ਹੈ, ਬਹੁਤ ਤੇਜ਼ੀ ਨਾਲ ਨਹੀਂ ਕਰਨੀ। ਫਿਰ ਇਸੇ ਤਰ੍ਹਾਂ ਪੈਰਾਂ ਦੀ ਹੈ, ਜਿਵੇਂ ਆਪਾਂ ਬੈਠੇ ਹਾਂ, ਥਾਈਜ਼ ਦੀ ਪੈਰ ਉੱਪਰ ਫਿਰ ਪੈਰ ਨੀਚੇ, ਇਹਨੂੰ ਕਰਨਾ। ਇਹ ਤੁਸੀਂ ਜਦੋਂ ਪ੍ਰੈਕਟਿਸ ਕਰੋਗੇ, it will take normally three to five minutes. ਔਰ ਦੂਜੀ ਇੰਸਟਰਕਸ਼ਨ ਸਭ ਤੋਂ ਵੱਡੀ ਹੈ ਵੀ ਜਦੋਂ ਤੁਸੀਂ ਕਰਕੇ ਹਟੋ, ਇੱਕਦਮ ਉੱਠ ਕੇ ਨਹੀਂ ਚੱਲੋਗੇ, ਕਿਉਂਕਿ ਤੁਹਾਡਾ ਬਲੱਡ ਪੂਲ ਹੋਇਆ ਹੁੰਦਾ ਤੁਹਾਡੀ ਲੈਗਸ ਦੇ ਵਿੱਚ, ਤਾਂ ਤੁਹਾਨੂੰ ਚੱਕਰ ਆ ਜਾਂਦਾ।
ਹੂੰ। ਅੱਛਾ ਜੀ।
ਤੁਸੀਂ ਜਦੋਂ ਹੌਲੀ ਹੌਲੀ ਪ੍ਰੈਕਟਿਸ ਕਰੋਗੇ, ਆਫਟਰ ਥ੍ਰੀ ਔਰ ਫਾਈਵ ਮਿੰਟਸ, ਦਿਨ 'ਚ ਅਗਰ ਦੋ ਵਾਰੀ ਵੀ ਕਰੋਗੇ, ਤੁਹਾਨੂੰ ਇਹ ਲੱਗੇਗਾ ਵੀ ਮੇਰੀ ਬਾਡੀ ਬਹੁਤ ਜ਼ਿਆਦਾ ਰਿਲੈਕਸਿੰਗ ਹੈ। ਤੁਹਾਨੂੰ ਕਿਸੇ ਸਪੈਸੀਫਿਕ ਕਿਸੇ ਇੰਸਟਰੂਮੈਂਟ ਦੀ ਲੋੜ ਨਹੀਂ, ਕਿਸੇ ਖਾਸ ਜਗ੍ਹਾ ਦੀ ਲੋੜ ਨਹੀਂ। ਤੁਸੀਂ ਵਰਕ ਪਲੇਸ 'ਤੇ ਵੀ ਆਪਣੇ ਕਰ ਸਕਦੇ ਹੋ, ਸਕੂਲ 'ਚ ਟੀਚਰਸ ਕਰ ਸਕਦੇ ਨੇ, ਲੋਕ ਆਮ ਆਫਿਸਿਸ ਦੇ ਵਿੱਚ ਕਰ ਸਕਦੇ ਨੇ।
ਜੀ।
ਆਪਣੇ ਬੱਚਿਆਂ ਨੂੰ ਇਹ ਸਿਖਾਓ, ਕਾਫੀ ਹੱਦ ਤੱਕ ਮਿਲੇ। ਔਰ ਸਭ ਤੋਂ ਬੜੀ ਗੱਲ, ਆਪਣੇ ਬੱਚਿਆਂ ਨੂੰ ਅੱਧਾ ਪੌਣਾ ਘੰਟਾ ਸ਼ਾਮ ਨੂੰ ਆਊਟਡੋਰ ਗੇਮਸ 'ਚ ਤੁਸੀਂ ਜ਼ਰੂਰ ਭੇਜਣਾ, ਤਾਂ ਕਿ ਬੱਚੇ ਦੀ ਫਿਜ਼ੀਕਲ ਐਕਟੀਵਿਟੀ ਹੋ ਸਕੇ।
ਜੀ।
ਮੋਬਾਈਲ ਨਹੀਂ, ਮੋਬਾਈਲ ਅਗਰ ਜ਼ਰੂਰਤ ਹੈ ਜ਼ਰੂਰ ਦਿਓ, ਪਰ ਤੁਹਾਨੂੰ ਆ ਪਤਾ ਹੋਣਾ ਚਾਹੀਦਾ ਵੀ ਮੇਰਾ ਬੱਚਾ ਕੀ ਕਰ ਰਿਹਾ।
ਜੀ
ਤੁਸੀਂ ਉਹਨੂੰ ਨਿਗਲੈਕਸ਼ਨ, ਆਪਣੇ ਆਪ ਨੂੰ ਨਿਗਲੈਕਟ ਨਹੀਂ ਕਰ ਸਕਦੇ ਉਹਨਾਂ ਲਈ।
ਜੀ ਬਿਲਕੁਲ।
ਇਸ ਲਈ ਤੁਹਾਨੂੰ ਬੱਚਿਆਂ ਨੂੰ ਫਾਸਟ ਫੂਡ, ਜੰਕ ਫੂਡ ਇਹਦੇ ਤੋਂ ਅਵੋਇਡ ਕਰਨਾ ਚਾਹੀਦਾ। ਅਗਰ ਤੁਸੀਂ ਖੁਦ ਹੈਲਦੀ ਡਾਈਟ ਲਓਗੇ ਤਾਂ ਆਪਣੇ ਬੱਚਿਆਂ ਨੂੰ ਅੱਛੀ ਹੈਲਦੀ ਡਾਈਟ ਦੇ ਪਾਓ।
ਜੀ
ਤਾਂ ਮੇਨ ਗੱਲ ਇਹੀ ਹੈ ਜੀ, ਬੀਇੰਗ ਐਜ਼ ਅ ਪੇਰੈਂਟ ਜੋ ਤੁਸੀਂ ਅੱਛਾ ਇੱਕ ਰੋਲ ਮਾਡਲ ਪਲੇ ਕਰੋਗੇ, ਤੁਹਾਡੇ ਬੱਚੇ ਉਹੀ ਕਰਨਗੇ।
ਜੀ
ਹਾਂ, ਬਹੁਤ ਜ਼ਿਆਦਾ ਡਿਸਟਰਬੈਂਸ ਹੈ, ਕਿਸੇ ਵੇਲੇ in spite of your best efforts ਕਿਸੇ ਵੇਲੇ ਕੰਟਰੋਲ ਨਹੀਂ ਆਉਂਦਾ, it means ਉਸ ਸਮੇਂ ਤੁਹਾਨੂੰ ਹਲਕੀ ਜਿਹੀ ਡਾਕਟਰ ਵੱਲੋਂ ਮੈਡੀਸਨ ਦੀ ਵੀ ਲੋੜ ਹੈ।
ਜੀ
ਸਭ ਤੋਂ ਵੱਡੀ ਪ੍ਰੋਬਲਮ ਇਹ ਹੈ, ਲੋਕਾਂ ਨੂੰ ਇਹ ਲੱਗਦਾ ਵੀ ਇਹ ਬੱਚਾ ਜੀ, ਇਹਨੂੰ ਦਵਾਈ ਲੱਗ ਜੂਗੀ।
ਹੂੰ
ਐਸਾ ਕੁਝ ਵੀ ਨਹੀਂ ਹੈ। ਲੋਕਾਂ ਦੇ ਮਨ 'ਚ ਮਿੱਥ ਹੈ ਜੀ ਵੀ ਸਾਈਕੈਟਰੀ ਦਵਾਈਆਂ ਬੱਚਿਆਂ ਨੂੰ ਲੱਗ ਜਾਣਗੀਆਂ, ਬੱਚੇ ਦੀ ਫਿਜ਼ੀਕਲ ਤੇ ਮੈਂਟਲ, ਮਤਲਬ ਤੁਹਾਨੂੰ ਅੱਗੇ ਜਾ ਕੇ ਬੱਚੇ ਨੂੰ ਸੈਕਸ਼ੂਅਲ ਪ੍ਰੋਬਲਮ ਆ ਸਕਦੀ ਹੈ, ਇਹਦੀ ਯਾਦਾਸ਼ਤ 'ਚ ਆ ਸਕਦੀ ਹੈ ਜੀ, ਇਹਦਾ ਦਿਮਾਗ ਕਮਜ਼ੋਰ ਹੋ ਜੂ। ਐਸਾ ਕੁਝ ਨਹੀਂ ਹੈ। ਇਹ ਦਵਾਈਆਂ ਟੈਂਪਰੇਰੀ ਤੌਰ ਲਈ ਦਿੱਤੀਆਂ ਜਾਂਦੀਆਂ। ਉਹ ਤੁਹਾਨੂੰ ਜਿਹੜਾ ਐਕਿਊਟ ਫੇਸ ਹੈ, ਜਿਹੜੀ ਇਮੀਡੀਏਟ ਬਹੁਤ ਜ਼ਿਆਦਾ ਇਸ਼ੂ ਹੈ, ਜਿੱਥੇ ਤੁਹਾਡਾ ਬੱਚਾ ਤੁਹਾਡੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦਾ ਕਿਸੇ ਟੌਪਿਕ ਤੇ, ਤਾਂ ਉਹਨੂੰ ਤੁਸੀਂ ਗੱਲਾਂ ਰਾਹੀਂ ਨਹੀਂ ਠੀਕ ਕਰ ਸਕਦੇ।
ਜੀ
ਲੋਕੀ ਆ ਕੇ ਸਾਨੂੰ ਕਹਿੰਦੇ ਆ, ਡਾਕਟਰ ਸਾਹਿਬ ਮੈਨੂੰ ਗੱਲਾਂ ਰਾਹੀਂ ਠੀਕ ਕਰੋ। ਅਸੀਂ ਕਹਿੰਦੇ ਵੀ ਯਾਰ, ਜਦੋਂ ਬੱਚਾ ਪਹਿਲਾਂ ਕੰਟਰੋਲ ਤਾਂ ਕਰੇ ਨਾ, ਜੋ ਅਸੀਂ ਸਮਝਾ ਰਹੇ ਹਾਂ ਉਹਨੂੰ ਸਮਝੇਗਾ ਤਾਂ ਹੀ ਬੱਚਾ ਅੱਗੇ ਗੱਲ ਕਰ ਪਾਵੇਗਾ।
ਜੀ ਜੀ
ਤਾਂ ਦਵਾਈਆਂ ਇਹ ਬਿਲਕੁਲ ਟੈਂਪਰੇਰੀ ਤੌਰ ਤੇ ਦਿੱਤੀ ਜਾਂਦੀਆਂ। ਦੋ ਤੋਂ ਤਿੰਨ ਮਹੀਨੇ ਦਾ ਕੋਰਸ ਹੁੰਦਾ, ਕਿਸੇ ਵੇਲੇ ਦੋ ਕੁ ਮਹੀਨੇ 'ਚ ਦਵਾਈ ਬੰਦ ਹੋ ਜਾਂਦੀ, ਬੱਚਾ ਰਿਸੈਪਟਿਵ ਹੋ ਜਾਂਦਾ। ਫਿਰ ਤੁਸੀਂ ਪੇਸ਼ ਬੱਚੇ ਨੂੰ ਗਾਈਡ ਕਰਦੇ ਹੋ, ਉਹਦੀ ਪ੍ਰੋਬਲਮ ਸਮਝਦੇ ਹੋ, ਉਹਨੂੰ ਪੇਰੈਂਟਸ ਨੂੰ ਇਨਵੋਲਵ ਹੋਣਾ ਪੈਂਦਾ।
ਹੂੰ
ਤਾਂ ਪੇਰੈਂਟਸ ਨੂੰ ਕਦੀ ਵੀ ਰੈਜ਼ਿਸਟੈਂਟ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਚੇਂਜ ਕਰਨ ਲਈ। ਬੋਥ ਪੇਰੈਂਟਸ ਨੂੰ ਤੇ ਜਿਹੜਾ ਬੱਚਾ ਇਨ ਕੁਐਸਚਨ ਜਿਹਨੂੰ ਪ੍ਰੋਬਲਮ ਹੈ, ਸਾਰਿਆਂ ਨੂੰ ਕੋਲੈਬੋਰੇਟਿਵ ਅਪਰੋਚ ਨਾਲ ਹੀ ਠੀਕ ਕੀਤਾ ਜਾਂਦਾ ਜੀ।
ਜੀ। ਸੋ ਸਰ, ਲਾਸਟ ਦੇ ਵਿੱਚ ਸਾਡੇ ਦਰਸ਼ਕਾਂ ਲਈ ਕੁਝ ਇਦਾਂ ਦੀ ਟਿਪ ਜੋ ਤੁਸੀਂ ਦੇਣਾ ਚਾਹੋਗੇ ਹਰ ਪੇਰੈਂਟ ਨੂੰ, ਪਰ ਬੱਚਿਆਂ ਨੂੰ ਵੀ। ਪੇਰੈਂਟ ਦੀ ਆਪਾਂ ਬਹੁਤ ਗੱਲ ਕਰ ਲਈ ਪੇਰੈਂਟਸ ਦੇ ਉੱਪਰ, ਬੱਚਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਬੱਚਿਆਂ ਨੂੰ ਇਹੀ ਹੈ ਵੀ ਤੁਹਾਡੇ ਪੇਰੈਂਟਸ ਤੁਹਾਡੇ ਸਭ ਤੋਂ ਬੜੇ ਅੱਛੇ ਦੋਸਤ ਨੇ। ਕੋਈ ਵੀ ਪੇਰੈਂਟ ਆਪਣੇ ਬੱਚੇ ਦਾ ਨੁਕਸਾਨ ਨਹੀਂ ਚਾਹੁੰਦਾ। ਇਸ ਸਟੇਜ ਦੇ ਵਿੱਚ ਜਦੋਂ ਇਸ਼ੂ ਆਉਂਦੇ ਨੇ, ਹਰ ਬੱਚੇ ਨੂੰ ਲੱਗਦਾ ਹੈ ਆਪ ਵੀ ਮੇਰਾ ਮਾਂ-ਬਾਪ ਮੇਰਾ ਦੁਸ਼ਮਣ ਹੈ। ਮਾਂ-ਬਾਪ ਤੋਂ ਬੜਾ ਟੀਚਰ, ਮਾਂ-ਬਾਪ ਤੋਂ ਬੜਾ ਗੁਰੂ, ਮਾਂ-ਬਾਪ ਤੋਂ ਸਭ ਤੋਂ ਬੜਾ ਅੱਛਾ ਦੋਸਤ ਦੁਨੀਆ ਦੇ ਵਿੱਚ ਕੋਈ ਨਹੀਂ ਹੁੰਦਾ। ਹਰ ਮਾਂ-ਬਾਪ ਆਪਣੇ ਬੱਚੇ ਨੂੰ ਖੁਸ਼ ਦੇਖਣਾ ਚਾਹੁੰਦਾ, ਬਟ ਸ਼ਾਇਦ ਇਹ ਹੈ ਵੀ ਤੁਸੀਂ ਆਪਣੀ ਪ੍ਰੋਬਲਮ ਆਪਣੇ ਪੇਰੈਂਟਸ ਨੂੰ ਸਮਝਾ ਨਹੀਂ ਪਾ ਰਹੇ, ਤੁਹਾਡੇ ਪੇਰੈਂਟਸ ਉਸ ਪ੍ਰੋਬਲਮ ਨੂੰ ਸਮਝ ਨਹੀਂ ਪਾ ਰਹੇ।
ਜੀ। ਸਰ, ਏਜ ਗੈਪ ਵੀ ਹੁੰਦਾ ਹੈ ਜੋ ਮੈਂ ਕਹੂੰਗੀ।
ਹਾਂ, ਏਜ ਗੈਪ ਬਿਲਕੁਲ, ਜਨਰੇਸ਼ਨ ਗੈਪ, ਹਰ ਬੱਚਾ ਹੀ ਆ ਕੇ ਕਹਿੰਦਾ ਜੀ ਤੁਹਾਡੀ ਜਨਰੇਸ਼ਨ 'ਚ ਇਸੇ ਤਰ੍ਹਾਂ। ਬਟ ਪਹਿਲਾਂ ਹੀ ਦੇਖੋ, ਬੜੀ ਸਾਰੀ ਚੀਜ਼ਾਂ ਹੁੰਦੀਆਂ, ਹਰ ਬੰਦਾ ਕਹਿੰਦਾ ਮੈਨੂੰ ਸਮਾਰਟਫੋਨ ਲੈ ਦਿਓ। ਸ਼ਾਇਦ ਤੁਹਾਡੇ ਪੇਰੈਂਟਸ ਦੀ ਇਨਕਮ ਹੀ ਨਹੀਂ ਹੈਗੀ ਉਹ, ਤਾਂ ਤੁਹਾਡੇ ਮਾਪੇ ਦਾ ਕਸੂਰ ਨਹੀਂ ਹੈ।
ਜੀ
ਜੋ ਤੁਹਾਡੇ ਲਈ ਬੈਸਟ ਹੈ ਉਹ ਤੁਹਾਡੇ ਲਈ ਕਰ ਸਕਦੇ ਆ। ਹਰ ਮਾਪੇ ਆਪਣੇ ਬੱਚੇ ਦੀ ਮੈਕਸਿਮਮ ਐਫਰਟ ਨਾਲ ਬੇਸਿਕ ਨੀਡਸ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦਾ। ਹਾਂ, ਉਦੋਂ ਠੀਕ ਹੈ, ਉਸ ਨੂੰ ਕੋਈ ਨੋਵਲਟੀ ਚੀਜ਼ਾਂ ਨਹੀਂ ਲੈ ਕੇ ਦੇ ਸਕਦਾ, ਪਰ ਬੱਚਿਆਂ ਨੂੰ ਇਹ ਚਾਹੀਦਾ ਵੀ ਆਪਣੇ ਮਾਪੇ ਦੀ ਕਦਰ ਕਰਨ, ਉਹਨਾਂ ਦੀ ਸਮਝਣ, ਉਹਨਾਂ ਨੂੰ ਸੁਣਾ ਸਮਝਾਉਣ ਦੀ ਕੋਸ਼ਿਸ਼ ਕਰਨ ਵੀ ਉਹਨਾਂ ਨੂੰ ਕੀ ਚਾਹੀਦਾ, ਬਟ ਇੱਕ ਪ੍ਰੋਪਰ ਤਰੀਕੇ ਨਾਲ। ਇਹ ਨਹੀਂ ਵੀ ਗਾਲਾਂ ਗੂਲਾਂ ਕੱਢ ਕੇ ਕਰ ਲਓ ਜਾਂ ਉਹਨਾਂ ਨੂੰ ਉੱਚੀ ਬੋਲ ਕੇ ਕਰ ਲਓ ਜਾਂ ਫਿਜ਼ੀਕਲੀ ਉਹਨਾਂ ਨਾਲ ਅਬਿਊਜ਼ ਹੋ ਕੇ ਕਰ ਲਓ, ਕਿਉਂਕਿ ਪੇਰੈਂਟਸ ਤਾਂ ਟੋਲਰੇਟ ਕਰ ਲੈਂਦੇ ਨੇ, ਬਾਹਰ ਸੁਸਾਇਟੀ ਟੋਲਰੇਟ ਨਹੀਂ ਕਰੇਗੀ।
ਜੀ।
ਠੀਕ ਹੈ, ਤਾਂ ਬੱਚਿਆਂ ਨੂੰ ਇਹੀ ਸਮਝਾਉਂਗਾ ਜੀ, ਪਹਿਲਾਂ ਤੁਹਾਡਾ ਮੋਟਿਵ ਪੜ੍ਹਾਈ ਕਰਨਾ ਹੈ, ਆਪਣਾ ਕੈਰੀਅਰ ਬਣਾਉਣਾ, ਬਾਕੀ ਸਭ ਸੈਕੰਡਰੀ ਚੀਜ਼ਾਂ ਹੈ। ਆਪਣੇ ਪੇਰੈਂਟਸ ਦੇ ਨਾਲ ਰਹੋ, ਆਪਣੀ ਹਰ ਪ੍ਰੋਬਲਮਸ ਆਪਣੇ ਪੇਰੈਂਟਸ ਨਾਲ। ਤੁਸੀਂ ਕੋਈ ਬੜਾ ਤੋਂ ਬੜਾ ਵੀ ਕ੍ਰਾਈਮ ਕਰਕੇ ਆਉਣਾ, ਪਰ ਆਪਣੇ ਪੇਰੈਂਟਸ ਨੂੰ ਆ ਕੇ ਦੱਸੋ ਵੀ ਮੇਰੇ ਕੋਲ ਇੱਕ ਗਲਤੀ ਹੋ ਗਈ। ਤੁਹਾਡੇ ਮਾਪੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨਗੇ। ਪ੍ਰੋਪਰ ਫੂਡ ਲਓ, ਪ੍ਰੋਪਰ ਸਕੂਲ ਜਾਓ, ਪ੍ਰੋਪਰ ਡਾਈਟ ਲਓ, ਅੱਧੇ ਪੌਣਾ ਘੰਟਾ ਫਿਜ਼ੀਕਲ ਐਕਟੀਵਿਟੀ ਕਰੋ, ਤੁਹਾਡੀ ਜ਼ਿੰਦਗੀ ਹਮੇਸ਼ਾ ਚੇਂਜ ਹੋਊਗੀ। ਔਰ ਐਗਜ਼ਾਮ ਲਈ ਹਰ ਰੋਜ਼ ਤਿਆਰੀ ਰੱਖੋ। ਇਹ ਨਹੀਂ ਮੈਂ ਲਾਸਟ ਦੇ ਪੰਦਰਾਂ ਦਿਨ ਪੜੂੰਗਾ, then it's going to be a big issue.
ਜੀ।
Thank you.
ਸੋ ਇਹ ਸਾਡੇ ਨਾਲ ਡਾਕਟਰ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਜੇਕਰ ਤੁਹਾਡੇ ਵੀ ਕੋਈ ਸਵਾਲ ਨੇ, ਤੁਸੀਂ ਅ, ਨੀਚੇ ਆ ਕੇ ਆਪਣਾ ਸਵਾਲ ਲਿਖ ਸਕਦੇ ਹੋ। ਕੋਸ਼ਿਸ਼ ਕਰਾਂਗੇ ਅਗਲਾ ਟੌਪਿਕ ਤੁਹਾਡਾ ਲੈ ਕੇ ਆਉਣ ਦੀ। ਅਗਲਾ ਟੌਪਿਕ ਜੇ ਤੁਸੀਂ ਚਾਹੁੰਦੇ ਹੋ ਅਸੀਂ ਸਰ ਨਾਲ ਕਰੀਏ ਤਾਂ ਕਿਸ ਟੌਪਿਕ ਤੇ ਕਰੀਏ, ਜ਼ਰੂਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines.